ਆ ਗਿਆ ਸਵਾਦ, ਆ ਗਿਆ ਸਵਾਦ। ਉਹ ਸਾਨ ਭਿੜ ਪਏ, ਉਹ ਤਾੜੀ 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 ਤਾੜੀ, ਉਹ ਤਾੜੀ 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 ਗੋਰਾ ਤੇ ਪਏਗਾ ਤੇ ਨਹੀਂ ਕਹਿੰਦੇ ਰੇਡਰ ਲਈ ਹੋਵੇਗਾ। ਉਧਰ ਲਾਟੀ ਸਾਹਿਬ ਵੇਖੋ ਵੇਖੋ ਫੂਲਾ, ਉਹ ਫੂਲਾ ਰੇਸ਼ਮ ਬਾਈ ਨੇ ਪੈਸੇ ਲਾਇਆ, ਉਹ ਸਵਾਦ ਲਿਆਦਾ ਇੱਕ ਵਾਰੀ ਤਾੜੀਆਂ। ਆਓ ਕਹਿੰਦੇ ਰੇਸ਼ਮ ਲਾਟੀ ਆ ਵੀਰ ਨੇ ਕਹਿੰਦੇ
ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚੇ ਜੀ ਪਿੰਡ ਮੁਠਿਆਲਾ, ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਕਿ ਚੋਟੀ ਦੀਆਂ ਦੋਵੇਂ ਟੀਮਾਂ ਪਹੁੰਚੀਆਂ ਨੇ। ਗੁਰਲਾਲ ਸੋਹਲ ਵਰਗੇ ਤੇ ਗੋਪੀ ਜਠੌਲ ਹੋਣੇ, ਕਾਕਾ ਮਿਸ਼ਈਆ, ਬੱਲਾ ਕਠਿਆਲਾ, ਪਿੰਦਾ, ਦੋਵੇਂ ਪਿੰਦੇ ਪਹੁੰਚੇ ਨੇ। ਬੱਲਾ ਕਠਿਆਲਾ ਗਾਣਾ ਲੋਪ ਹੋ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਜੀ, ਆਪਾਂ ਪਹੁੰਚੇ ਹਾਂ ਮੁਠਿਆਲੇ, ਜ਼ਿਲ੍ਹਾ ਫਿਰੋਜ਼ਪੁਰ।
ਸਤਿ ਸ੍ਰੀ ਅਕਾਲ। ਪਿੰਡ ਮੁੱਠਿਆਂ ਵਾਲਾ, ਜ਼ਿਲ੍ਹਾ ਜ਼ਿਲ੍ਹਾ ਫਿਰੋਜ਼ਪੁਰ, ਤੇ ਅੱਜ ਕਬੱਡੀ ਦਾ ਕੱਪ ਸ਼ੋਅ ਮੈਚ ਬਹੁਤ ਵਧੀਆ ਹੋ ਰਿਹਾ।
ਹਾਂ ਹਾਂ, ਚੋਟੀ ਦੇ ਪਲੇਅਰ ਸਾਰੇ ਪਹੁੰਚੇ ਆ।
ਹਾਂਜੀ, ਬੰਦੇ ਨਾਮੀ ਪਲੇਅਰ ਸਾਰੇ ਪਹੁੰਚੇ ਆ।
ਮਾਝੇ ਦੇ, ਉਧਰ ਮਾਲਵੇ ਦੇ ਆ, ਦੋਨੋਂ ਟੀਮਾਂ ਵਧੀਆ।
ਹਾਂਜੀ, ਇੱਕ ਪਾਸੇ ਕੋਟ ਬੁੱਢਾ ਦੀ ਟੀਮ ਤੇ ਦੂਜੇ ਪਾਸੇ ਮਾਲਵਾ।
ਹਾਂ, ਤੇ ਮੈਚ ਚੋਟੀ ਦਾ ਹੋਊਗਾ।
ਹਾਂਜੀ, ਮੈਚ ਚੋਟੀ ਦਾ ਹੋਊਗਾ, ਸ਼ੋਅ ਮੈਚ ਆ।
ਹੂੰ ਹੂੰ ਬਾਕੀ ਮਿਲਦੇ ਕੋਨੀ ਗਰਾਊਂਡ 'ਚ, ਮਿਲਦੇ ਉੱਥੇ ਆਪਾਂ।
ਹਾਂਜੀ ਹਾਂਜੀ।
ਗੱਡ ਕੇ ਤਾੜੀ। ਆਓ ਸਾਹਮਣੇ ਨੌਜਵਾਨ ਗੱਭਰੂ ਉਧਰ ਟਿੱਬੀ ਵਾਲਾ ਖੇਡ ਮੈਦਾਨ ਵਿੱਚ ਕੋਸ਼ਿਸ਼ ਕਰ ਰਿਹਾ। ਪਹਿਲੀ ਕਬੱਡੀ ਤੇ ਕਹਿੰਦੇ ਆਏ ਸਾਲ ਕੈਨੇਡਾ ਖੇਡਦਾ ਤੇ ਕੈਨੇਡਾ ਦੇ ਮੈਦਾਨਾਂ ਵਿੱਚ ਚਰਚੇ ਆ ਮੇਰੇ ਮਿੱਤਰੋ। ਸੋਲਾਂ ਦਾ ਗੁਰਲਾਲ ਸਾਹਮਣੇ ਕਬੱਡੀ ਪਾ ਰਿਹਾ। ਇੱਕ ਪਾਸੇ ਫੂਲਾ ਕਹਿੰਦੇ ਆਸਟ੍ਰੇਲੀਆ ਤੋਂ ਪੁੱਜਿਆ ਹੋਇਆ, ਨਾਲ ਕਹਿੰਦੇ ਛੋਟਾ ਸੋਹਣ ਚੱਕ ਸਾਬੂ ਦੀ ਧਰਤੀ ਆ ਤੇ ਆਲਗੋ ਕੋਠੀ ਵਾਲਾ ਜੱਗਾ ਮੇਰੇ ਮਿੱਤਰੋ। ਪਰ ਨੰਬਰ ਸੋਲਾਂ ਦੇ ਗੁਰਲਾਲ ਵੀ ਮਨਦੀਪ ਕਰਦੇ ਗੱਲ।
ਲਓ ਜਗਰਾਲ ਵਾਲਾ ਕਹਿੰਦੇ ਗੋਰਾ ਕਬੱਡੀ ਪਾ ਰਿਹਾ, ਜਿੱਥੇ ਪੈਰ ਧਰਦਾ ਮੁੱਠੇ ਵਾਲੀ ਦੀ ਧਰਤੀ ਤੇ
ਲੰਡੀਆਂ ਜੀਪਾਂ ਦਾ ਟਰੈਕਟਰਾਂ ਦਾ ਜੇਤੂ ਸਾਹਮਣੇ ਨੌਜਵਾਨ ਗੱਭਰੂ ਕਹਿੰਦੇ ਦਿਲਸ਼ੇਰ ਮੀਰਾ ਕੋਟੀਆ ਕਬੱਡੀ ਪਾ ਰਿਹਾ ਹੈ। ਚਾਰ ਮੱਲ ਤਿਆਰ ਨੇ, ਫੂਲਾ ਤਿਆਰ ਹੈ, ਅਰਸ਼ ਤਿਆਰ ਹੈ ਮੇਰੇ ਮਿੱਤਰੋ। ਅਲਗੋਂ ਕੋਠੀ ਵਾਲਾ ਜੱਗਾ, ਆਹ ਪੰਗਾ ਪੈ ਗਿਆ ਤੇ ਨੰਬਰ ਦਿਲਸ਼ੇਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਿੱਧਵਾਂ ਦੋਨਾ ਪਿੰਡ ਹੈ ਜਿਹੜੀ ਵੱਡੀ ਖੇਡ ਕਲੱਬ, ਗੱਲ ਸਭੂ ਸਪੇਨ ਦੀ ਹੁੰਦੀ ਆ। ਮੰਨਾ ਚੱਠੂ ਕਬੱਡੀ ਪਾਉਣ ਲਈ ਵਾਧਾ ਹੋਇਆ। ਆਓ ਸਾਹਮਣੇ ਕਬੱਡੀ ਪੈ ਚੁੱਕੀ ਆ। ਪ੍ਰੀਤ ਫੜ ਲਾ ਤਿਆਰੀ ਮੱਲਾ, ਕਹਿੰਦੇ ਬੱਲੇ ਕਠਿਆਲੇ ਨੂੰ ਤੇ ਕੌਣ ਜਾਫੀ ਬੱਲੇ ਬੱਲੇ ਕਰਵਾਵੇਗਾ। ਆਹ ਨਵੇਂ ਪਿੰਡੀਆ ਇੱਕ ਪਾਸੇ ਨੌਜਵਾਨ ਗੱਭਰੂ, ਦੂਸਰੇ ਪਾਸੇ ਪ੍ਰੀਤ ਭਾਈ ਲੱਧੂ ਵਾਲਾ। ਆਹ ਬੱਲੇ ਬੱਲੇ ਹੁੰਦੀ ਹੋਈ ਨੰਬਰ।
ਤਰੀ ਤਿਆਰ ਨੇ। ਧਾਵੀ ਦਾ ਬੋਲਿਆ ਧਾਵਾ ਦੇ ਜਾਫਰ ਨੇ ਠੱਲ ਪਾਉਣੀ ਮਿੱਤਰੋ। ਦਰਬਾਰਾ ਸਿੰਘ ਦਾ ਪੁੱਤਰ ਅਲਗੋਂ ਵਾਲਾ ਜੱਗਾ ਦੋ ਨੰਬਰ ਤੇ ਆ। ਲਓ ਵੇਖਾਂਗੇ ਖੇਡ ਮੈਦਾਨ ਦੇ ਵਿੱਚ। ਲੈ ਵੀ ਬੂਟੇ ਬਾਈ ਕਰੀ ਮੁੰਡੇ ਦੀ ਸਿਫਤ।
ਇਧਰ ਕਹਿੰਦੇ ਛੋਟਾ ਸੋਹਣ ਚੱਕ ਸਾਬੂ ਦੀ ਧਰਤੀ ਆ, ਮੰਨੇ ਨਕੋਦਰਾਂ ਦੀ ਖੇਡ ਕਲੱਬ, ਜੱਗੇ ਚਿੱਟੀ ਹੋਰਾਂ ਦੀ ਖੇਡ ਕਲੱਬ ਆ। ਆਹ ਬੱਲ ਕਹਿੰਦੇ ਵੀ ਮੰਨਾ ਬਾਲਣ ਵਾਲਾ ਜਿਹੜੀ ਟੀਮ ਦਾ ਕਹਿੰਦੇ ਵੱਡਾ ਮੱਲ। ਇੱਕ ਪਾਸੇ ਕਹਿੰਦੇ ਗੱਭਰੂ ਪਿੰਦਾ ਚੀਮਾ ਖੁੱਡੀ ਵਾਲਾ। ਆਹ ਜੱਫਾ ਲੱਗ ਗਿਆ ਮੈਦਾਨ ਦੇ ਵਿੱਚ।
ਤਾੜੀਆਂ ਮਾਰਦੇ ਇਸ ਜਾਫੀ ਦੇ ਲਈ ਮੇਰੇ ਮਿੱਤਰੋ। ਇਹ ਛੋਟਾ ਸੋਹਣ ਹੈ। ਇਧਰ ਕਰ ਤਲਵਣ ਦਾ ਪਿੰਡ ਹੈ ਮੇਰੇ ਮਿੱਤਰੋ। ਲਓ ਤਲਵਣ ਵਾਲਾ ਕਰਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਹਦੇ ਵਿੱਚ ਹੀ ਵਸਦੀ ਲੋਕੋ ਜਾਨ ਪੰਜਾਬੀਆਂ ਦੀ। ਵਿੱਚ ਮੈਦਾਨ ਦੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਇਧਰ ਬਾਬਾ ਕੁਲਦੀਪ ਕਹਿੰਦਾ ਜਿੰਨੇ ਜੱਫੇ ਪ੍ਰੀਤ ਲਾਵੇਗਾ ਹਰ ਜੱਫੇ ਦਾ ਪੰਜ ਪੰਜ ਸੌ ਦਿੱਤਾ ਜਾਵੇਗਾ। ਇਹ ਮਾਨ ਗੁਰਦੁਆਰਾ ਝਾੜ ਸਾਹਿਬ ਬਾਬਾ ਜਰਨੈਲ ਸਿੰਘ ਜੀ ਉਸਮਾਨ ਵਾਲਾ ਤੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਚੇਅਰਮੈਨ ਸਾਹਿਬ ਹੈ ਲਹਿਲਾਂਦੀ ਪਿੰਡ ਵਾਲੇ, ਵੱਡਾ ਪਿਆਰ ਪੈਦਾ ਕਰਦੇ ਆ। ਆਪਾਂ ਬਹਿ ਜਾਈਏ ਸਾਈਡ ਤੋਂ ਕਿਤੇ, ਬੜੀ ਮਿਹਰਬਾਨੀ। ਆਓ ਸਾਹਮਣੇ ਕਹਿੰਦੇ ਅਰਸ਼ ਲਾ ਤਗੜਾ ਜੱਫਾ, ਬੱਲੇ ਬੱਲੇ। ਸਾਡਾ ਵੀਰ ਆ ਅਮਰੀਕਾ ਤੋਂ, ਸੋਲਾਂ ਵਾਲੇ ਗੁਰਲਾਲ ਦੀਆਂ ਤਿੰਨ ਰੇਡਾਂ ਪੰਦਰਾਂ ਸੌ ਦੀਆਂ ਪੈਣਗੀਆਂ। ਆਪਾਂ ਥੋੜਾ ਵੀਰ ਬਣ ਕੇ ਗਰਾਊਂਡ ਤੋਂ ਪਿੱਛੇ ਹੋ ਜਾਈਏ, ਲਾਈਨ ਛੱਡ ਦਈਏ। ਸਾਰਿਆਂ ਦੇ ਨਾਂ ਜਿਹੜੇ ਸਤਿਕਾਰ ਨਾਲ ਬੋਲਾਂਗੇ। ਬਾਬਾ ਕੁਲਦੀਪ ਕਹਿੰਦਾ ਪ੍ਰੀਤ ਦੇ ਜੱਫੇ ਪੰਜ ਸੌ ਦੇ। ਆਹ ਫੂਲਾ ਕਹਿੰਦੇ ਨੌਜਵਾਨ ਗੱਭਰੂ, ਇਹਦਾ ਬਰਨਾਲਾ ਪੈ ਗਿਆ। ਹਲੇ ਸ਼ੁਰੂਆਤਾਂ ਨੇ ਔਰ ਕਹਿੰਦੇ ਨੋਟਾਂ ਦਾ ਮੀਂਹ ਵਰਾ ਦੇਣਾ ਮੁੱਠਿਆਂ ਵਾਲੇ ਪਿੰਡ ਦੇ ਚੋਬਰਾਂ ਨੇ। ਕੋਈ ਅਮਰੀਕਾ ਵਿੱਚ ਰਹਿੰਦਾ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ ਦੇ ਵਿੱਚ ਵਸਦਾ। ਫੂਲਾ ਤਿਆਰ ਆ, ਸੁੱਖੇ ਸ਼ੂਸ਼ਕ ਦਾ ਚੰਡਿਆ ਹੋਇਆ ਚੇਲਾ ਬਾਲਕਾ। ਚਾਰ ਮਲ ਤਿਆਰ ਨੇ, ਚੰਡੇ ਕੰਮ ਦਿੰਦੇ ਆ। ਚੇਲਾ ਖੁਰਪਾ ਤੇ ਖਿਡਾਰੀ ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਇਹ ਬਲਕਾਰੇ ਬੰਦ ਦਾ ਚੰਡਿਆ ਜੱਗਾ ਅਲਗੋਂ ਕੋਠੀ ਵਾਲਾ। ਇਧਰ ਕਹਿੰਦੇ ਬਾਜਵਾ ਵਾਲਾ ਸੁੱਖਾ ਸ਼ਾਹ ਕਾਕਾ ਗਲਬੀਆਂ ਦੀਆਂ ਦੁਨੀਆ ਵਿੱਚ ਚੱਲੀਆਂ, ਉਹ ਘਾਟਾਂ ਕਦੇ ਨਹੀਂ ਪੂਰੀਆਂ ਹੋ ਸਕਦੀਆਂ ਮੇਰੇ ਮਿੱਤਰੋ, ਜਿਹੜੇ ਯੋਧੇ ਘਾਟਾਂ ਪਾ ਗਏ ਆ। ਆਹ ਦੁਨੀਆ ਦਾ ਟੌਪਰ ਖਿਡਾਰੀ ਮੇਰੇ ਮਿੱਤਰੋ ਬਾਜਵਾ ਵਾਲਾ ਸੁੱਖਾ, ਕਾਲੀਆਂ ਨਿੱਕਰਾਂ ਵਿੱਚ ਮਾਝਾ ਲਾਈਨ ਦੀ ਖੇਡ ਕਲੱਬ ਹੈ। ਆਹ ਕਹਿੰਦੇ ਟਿੱਬੀ ਵਾਲਾ, ਇਹਨੇ ਥਰਥੱਲੀ ਮਚਾਈ ਹੈ ਜੱਗੇ ਦਿਆਲ ਦੇ
ਸਾਹਮਣੇ ਤਾਬਾ ਮੁਹਾਵੇ ਵਾਲਾ, ਚਾਰ ਖਿਡਾਰੀ ਤਿਆਰ ਨੇ। ਅਲਗੋਲਾ ਜੱਗਾ ਨਾਲ ਮੇਰੇ ਮਿੱਤਰੋ ਗੱਲਾਂ ਛੋਟੇ ਸੋਹਣ ਦੀਆਂ, ਨਾਲ ਅਰਸ਼ ਦੇ ਫੂਲਾ ਚੂਚਕ ਵਾਲਾ ਤੁਹਾਡੇ ਇਲਾਕੇ ਦਾ ਪ੍ਰਸਿੱਧ ਜਾਫੀ ਮੇਰੇ ਮਿੱਤਰੋ, ਇਹ ਆ ਫਿਰੋਜ਼ਪੁਰ ਦਾ। ਲਓ ਸਾਹਮਣੇ ਕਬੱਡੀ ਪਾਈ ਜੱਗਾ ਅਲਗੋਲਾ ਜੱਗਾ
ਜੱਗਾ ਅਲਗੋਂ ਕੋਠੀ ਵਾਲਾ ਮੇਰੇ ਮਿੱਤਰੋ। ਤੇ ਦੂਸਰੇ ਬੰਨੇ ਤਾਬੇ ਦਾ ਮਹਾਵਾ ਪਿੰਡ ਹੈ, ਮਨੂ ਸ਼ਾਹ ਅਮਰੀਕਾ ਦੇ ਵਿੱਚ ਰਹਿੰਦਾ ਭਰਾ ਸਾਡਾ। ਆਹ ਬੱਲੇ ਬੱਲੇ ਕਰਵਾਉਂਦਾ ਹੋਇਆ ਗੱਭਰੂ ਖੇਡ ਆਇਆ ਕੈਨੇਡਾ ਦੇ ਮੈਦਾਨਾਂ ਵਿੱਚ। ਇਹ ਅਲਗੋਂ ਕੋਠੀ ਵਾਲਾ ਜੱਗਾ ਚੱਕ ਪੀ ਤੇ ਨਾਲ ਕਹਿੰਦੇ ਲੋਪੋਕੇ ਦਾ ਰਾਣਾ ਬੈਸਟ ਹੋਣ ਦਾ ਮਾਣ ਜਿਹੜਾ ਹਿੱਸੇ ਆਇਆ। ਬੱਲਾ ਕਠਿਆਲੇ ਵਾਲਾ ਤਿਆਰ ਹੈ, ਪ੍ਰੀਤ ਭਾਈ ਲੱਧੂ ਵਾਲਾ। ਆਹ ਮਾਝੇ ਦੀ ਸਟਾਪ ਲੈਣਾ, ਕਬੱਡੀ ਚੱਕ ਛੰਦਰ ਵਾਲੇ ਗੁਲਜ਼ਾਰੀ ਦੀ ਭਰੀ ਹੈ। ਆਹ ਕਠਿਆਲੇ ਵਾਲਾ ਬੱਲਾ ਮੇਰੇ ਮਿੱਤਰੋ, ਫੜ ਗੁੱਟ ਲਾਊ ਜੱਫਾ ਕਿ ਨਹੀਂ ਮੇਰੇ ਮਿੱਤਰੋ। ਆਹ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਉੜਦੀ ਧੂੜ ਲੱਗਦਾ ਜ਼ੋਰ। ਆਹ ਨੰਬਰ ਚੱਕ ਸਿਕੰਦਰ ਵਾਲੇ। ਲੈ ਵੀ ਮਨਦੀਪ ਪੰਦਰਾਂ ਸੌ ਦੀਆਂ।
ਲਓ ਸਾਹਮਣੇ ਪੰਦਰਾਂ ਸੌ ਦਿੱਤਾ ਜਾਣਾ ਮੇਰੇ ਵੀਰੋ। ਇਹ ਆ ਗੁਰਲਾਲ ਸੋਹਣ ਮਾਝੇ ਦਾ ਮਝੈਲ।
ਦੋ ਦੋ ਹਜ਼ਾਰ ਦਿਲਬਾਗ ਸਿੰਘ ਜੀ ਸਰਪੰਚ ਉਹਨਾਂ ਨੇ ਲਾਇਆ ਮੇਰੇ ਮਿੱਤਰੋ। ਕੁੱਲ ਮਿਲਾ ਕੇ ਮੈਨੂੰ ਲੱਗਦਾ ਵੀ ਪੈਂਤੀ ਸੌ ਰੁਪਏ ਦੀਆਂ ਤਿੰਨ ਜਿਹੜੀਆਂ ਰੇਡਾਂ ਨੇ ਆਹ ਨੌਜਵਾਨ ਦੀਆਂ ਹੋਣੀਆਂ। ਲੈ ਵੀ ਪ੍ਰੀਤ ਵੱਜ ਗਰਿਆਲਾ ਦੀ ਹਿੱਕ ਦੇ ਵਿੱਚ ਪਤਾ ਲੱਗੇ ਵੀ ਕਬੱਡੀ ਹੁੰਦੀ ਹੈ। ਆਹ ਗੋਰਾ ਜਗਰਾਲ ਵਾਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ। ਉਧਰ ਗੋਰਾ ਵੀ ਕਹਿੰਦੇ ਦੁਨੀਆ ਦਾ ਮੰਨਿਆ ਪਰਮੰਨਿਆ। ਆਹ ਨਿਆਣੇ ਪਰੇ ਕਰ ਲੋ ਮੁੱਠਿਆਂ ਵਾਲਿਓ, ਉਹ ਸਾਣ ਭਿੜਨੇ ਆ, ਓਏ ਸਾਣ ਭਿੜਨੇ ਆ, ਉਹ ਸਾਣ ਭਿੜਨੇ ਆ, ਆਹ ਸਾਣ ਭਿੜਦੇ ਮੇਰੇ ਮਿੱਤਰੋ। ਇੱਕ ਪਾਸੇ ਗੋਰਾ, ਆਹ ਭਾਈ ਤਰਿਆ, ਹੱਟ ਪਾਸੇ ਵਾਓ ਗੱਭਰੂਆ, ਨਹੀਂ ਰੀਸਾਂ। ਦਿਲਸ਼ੇਰ ਦੀ ਕਬੱਡੀ ਬਾਬਾ ਜੀ ਕਿੰਨੇ ਦੀ ਦੱਸਿਓ ਯਾਰਾ। ਆ ਬਰਿੰਦਰ ਸਾਡਾ ਭਰਾ ਪੰਜਾਬ ਪੁਲਿਸ, ਇੱਕ ਹਜ਼ਾਰ ਦੀ ਕਬੱਡੀ ਆ। ਲੈ ਵੀ ਮਨਦੀਪ ਕਰੀ ਗੱਲ।
ਲਓ ਸਾਹਮਣੇ ਕਹਿੰਦੇ ਸ਼ੇਰਾ ਮੀਰਾ ਕੋਟੀਆ ਕਬੱਡੀ ਪਾ ਰਿਹਾ, ਚਾਰ ਜੱਫੀ ਤਿਆਰ ਨੇ। ਸੁੱਖਾ ਸਿੰਘ ਮਹਤਾਬ ਸਿੰਘ ਦੀ ਧਰਤੀ ਆ ਕਿ ਮੇਰਾ ਸਿਰ ਜਾਵੇ ਧੰਨਵਾਦ ਆ, ਆਨੰਦ ਮਾਣ ਰਹੀਆਂ। ਲਓ ਸਾਹਮਣੇ ਕਬੱਡੀ ਪਈ ਹੋਈ ਆ, ਸਰਦਾਰ ਦਰਸ਼ਨ ਸਿੰਘ ਸਰਪੰਚ ਲਲਹਾਂਦੀ, ਬਾਬਾ ਜਰਨੈਲ ਸਿੰਘ ਜੀ ਸਮਾਨ ਵਾਲਾ, ਬਹੁਤ ਵੱਡੇ ਪਿਆਰ ਦਿੱਤੇ ਉਹਨਾਂ ਨੇ।
ਉਧਰ ਆ ਆ ਕਬੱਡੀ ਦਾ ਕਹਿੰਦੇ ਇੱਕ ਹਜ਼ਾਰ ਰੁਪਈਆ ਮੇਰੇ ਮਿੱਤਰੋ, ਲਵ ਯੂ ਐਸ ਏ ਵਾਲਾ ਪਿੰਡੀਆ ਕੁਲਵੰਤ ਪੜਾਣੇ ਵਾਲੇ ਦਾ ਚੇਲਾ। ਗੱਲ ਸੁਰ ਸਿੰਘ ਵਾਲੇ ਤਾਬੇ ਦੀ ਚੱਲਦੀ ਆ ਭਰਾ ਸਾਡੇ ਦੀ। ਆਓ ਸਾਹਮਣੇ ਕਹਿੰਦੇ ਗੱਭਰੂ ਚੀਮਾ ਖੁੱਡੀ ਪਿੰਡ ਆ ਮੇਰੇ ਮਿੱਤਰੋ ਇਸ ਨੌਜਵਾਨ ਗੱਭਰੂ ਦਾ। ਆਓ ਸ਼ਹੀਦ ਭਾਈ ਜਗਰਾਜ ਸਿੰਘ ਦਾ ਪਿੰਡ ਆ, ਅਲਗੋਂ ਕੋਠੀ ਵਾਲਾ ਜੱਗਾ ਬਲਕਾਰੇ ਮਨ ਦਾ ਚੰਡਿਆ ਹੋਇਆ। ਆਓ ਕਮਾਲ ਕਰਦਾ ਹੋਇਆ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਓਏ ਬੱਲੇ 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 ਬੱਲੇ, ਚੀਮਾ ਖੁੱਡੀ ਵਾਲਾ ਮਾਰਦਾ ਪੰਪ, ਲੱਗਦਾ ਜ਼ੋਰ। ਸਾਹਮਣੇ ਮੇਰੇ ਮਿੱਤਰੋ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ। ਤਾੜੀਆਂ ਮਾਰ ਦਿਓ ਮੁੱਠਾਂ ਵਾਲੀਓ, ਬੱਲੇ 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 ਬੱਲੇ। ਆਓ ਨਹੀਂ ਰੀਸਾਂ ਕਲੱਚ ਪਲੇਅਰ ਕੇ ਬਾਬਾ ਜੀ ਜਾਂ ਤਾਂ ਕਮੈਂਟਰੀ ਕਰ ਲੈਣ ਦਿਓ ਜਾਂ ਪੈਸੇ ਬੁਲਾ ਲਓ।
ਉਧਰ ਹਰ ਹਰਵਿੰਦਰ ਸਿੰਘ ਸ਼ਾਹ ਐਗਰੀਕਲਚਰ ਵਾਲੇ ਬਹੁਤ ਵੱਡੇ।
ਰੇਟਾਂ ਪੰਜ ਸੌ ਦੀਆਂ ਹੋਣਗੀਆਂ। ਬਾਬਾ ਜੀ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਵੱਡੇ ਹੋ, ਮੈਚ ਬੋਲ ਲੈਣ ਦਿਓ। ਜੇ ਇਕੱਲੇ ਪੈਸੇ ਬੁਲਾਉਣੇ ਆਪਾਂ ਖਿਡਾਰੀਆਂ ਦੇ ਨਾਮ ਬੋਲਣੇ ਬੰਦ ਕਰ ਦਿੰਦੇ ਆ। ਪਲੀਜ਼ ਪੈਸੇ ਵੀ ਬੋਲਾਂਗੇ ਪਰ ਕਬੱਡੀ ਵੀ ਬੋਲ ਲੈਣ ਦਿਓ। ਮੈਂ ਤੁਹਾਡੇ ਚਰਨਾਂ 'ਚ ਬੇਨਤੀ। ਲਓ ਫੂਲੇ ਦੀ ਰੇਡ ਮਨਦੀਪ ਕਰੀ ਗੱਲ।
ਲਓ ਸਾਹਮਣੇ ਫੂਲਾ, ਤੁਹਾਡਾ ਸਤਿਕਾਰ ਵੀ ਕਰਾਂਗੇ ਤੇ ਕਬੱਡੀ ਦੀ ਗੱਲ ਵੀ ਕਰਾਂਗੇ। ਲਓ ਸਾਹਮਣੇ ਪਈ ਹੋਈ ਰੇਡ, ਚਾਰ ਖਿਡਾਰੀ ਤਿਆਰ ਨੇ, ਬੇਫਿਕਰ ਜੋ ਮੁੱਠ ਵਾਲੇ ਨੂੰ ਗੱਲ ਟਿਕਾਣੇ ਲੱਗੂਗੀ। ਲਓ ਸਾਹਮਣੇ ਗੱਭਰੂ ਦੀ ਪਈ ਹੋਈ ਰੇਡ, ਇੱਧਰ ਵੇਖਾਂਗੇ। ਇਹ ਆ ਕਹਿੰਦੇ ਗੋਪੀ
ਇੱਧਰ ਚੇਆ ਕਹਿੰਦੇ ਨੌਜਵਾਨ ਗੱਭਰੂ ਗੋਪੀ ਆ ਜਠਾਲ ਵਾਲਾ। ਉਧਰ ਕਹਿੰਦੇ ਜਸਪਾਲ ਜੌੜੀਆ ਜੀ ਕਹਿੰਦੇ ਪੰਦਰਾਂ ਸੌ ਗੁਰਲਾਲ ਦੀਆਂ ਰੇਡਾਂ ਦਾ। ਨਾਲ ਦੀ ਨਾਲ ਤੁਸੀਂ ਦੇਈ ਚੱਲਿਓ ਪੈਸੇ ਜਿਹਨੇ ਲਾਏ ਆ ਭਰਾ ਬਣ ਕੇ, ਕਿਉਂਕਿ ਪਲੇਅਰਾਂ ਨੇ ਮੁੜ ਕੇ ਮੰਗਣੇ ਆ। ਬਰਿੰਦਰ ਉੱਥੇ ਪਹੁੰਚਦੇ ਕਰ ਦਿਓ ਭਰਾ ਬਣ ਕੇ ਪੈਸੇ ਇੱਕ ਹਜ਼ਾਰ ਹਾਂ ਤਿੰਨਾਂ ਦੇ ਲਾਏ ਆ, ਦੱਸ ਕੇ ਜਾਇਆ ਕਰੋ ਭਰਾ ਬਣ ਕੇ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਵੱਡੀਆਂ ਗੱਲਾਂ ਨੇ ਜੇ ਜਾਫੀ ਨੂੰ ਰੇਡਰ ਨੂੰ ਜੱਫਾ ਨਾਲ ਕਬੱਡੀ ਕਲੱਬ ਨਕੋਦਰ ਦੀ ਬੜੀ ਚੜ੍ਹਾਈ ਹੈ ਕਹਿੰਦੇ ਸ਼ਾਹਕੋਟ ਨੰਗਲਮੀਆਂ ਦੀ, ਤੇ ਬੜੀ ਚੜ੍ਹਾਈ ਹੈ ਕਹਿੰਦੇ Majha Lions Kabaddi Club Love Australia ਵਾਲੇ ਦੀ ਟੀਮ ਆ। ਸੋਲਾਂ ਵਾਲਾ ਗੁਰਲਾਲ ਸਾਡਾ ਭਰਾ ਦੇਬਾ ਕੋਟ ਬੁੱਢੇ ਪਿੰਡ ਵਾਲਾ। ਅਗਲੀ ਰੇਡ ਕਹਿੰਦੇ ਜੂਲੀ
ਤਿਆਰ ਕਰਾਂਗੇ ਸਾਡੇ ਕੇਵਲ ਸਿੰਘ ਜੀ ਫੌਜੀ ਦੇ ਸਾਡੇ ਸਰਦਾਰ ਡੋਗਰ ਸਿੰਘ ਜੀ ਸੂਬੇਦਾਰ ਸਾਹਿਬ ਬਹੁਤ ਵੱਡੇ ਮਾਣ ਦੇ ਰਹੇ। ਜੂਲੀ ਆ ਗਿਆ ਬੂਟੇ।
ਜੂਲੀ ਆ ਗਿਆ ਵੀ ਜਿੰਨੇ ਛੋਟਾ ਸੋਹਣ ਜੱਫੇ ਲਾਉਂਦਾ ਤੇ ਹਰ ਜੱਫੇ ਦਾ ਬਾਬਾ ਜੀ ਕਿੰਨਾ ਕਿੰਨਾ ਹਜ਼ਾਰ ਹਜ਼ਾਰ ਰੁਪਏ। ਹੱਥ ਨੇ ਮੇਰੀਏ ਸੱਥ ਨੇ ਨੀ, ਜ਼ਿੰਦਗੀ ਦੇ ਵਰਕੇ ਚਿੱਟੇ ਨੀ, ਪਾਜਾ ਰੰਗ ਦੇ ਚਾਰ ਛਿੱਟੇ ਨੀ। ਹੱਥ ਨੇ ਮੇਰੀਏ ਸੱਥ ਨੇ ਨੀ, ਜ਼ਿੰਦਗੀ ਦੇ ਵਰਕੇ ਚਿੱਟੇ ਨੀ, ਪਾਜਾ ਰੰਗ ਦੇ ਚਾਰ ਛਿੱਟੇ ਨੀ। ਸ਼ਾਮ ਸੰਧੂਰੀ ਹੈ। ਆਓ ਸਾਹਮਣੇ ਮੇਰੇ ਮਿੱਤਰੋ ਜਿਹੜੇ ਕੰਮਾਂ ਕਾਰਾਂ ਵਾਲੇ ਬੰਦੇ ਆ ਉਹ ਵੀ ਕੰਮਾਂ ਕਰ ਕਰਕੇ ਆਪਣੇ ਘਰਾਂ ਨੂੰ ਆਉਂਦੇ ਹੋਣਗੇ। ਤੇ ਆ ਪੰਛੀ ਅਸਮਾਨ ਦੇ ਵਿੱਚ ਹੈ, ਇਹ ਵੀ ਗੁਰਮੀਤ ਸਿੰਘ ਆਪਣੇ ਆਲ੍ਹਣੇ ਨੂੰ ਪਰਤ ਰਹੇ ਆ।
ਸਰ ਜੀ ਅਸਲੋਂ ਦਾ ਵੀ ਬਹੁਤ ਬਹੁਤ ਧੰਨਵਾਦ। ਆਹ ਕਬੱਡੀ ਕੁੱਲ ਮਿਲਾ ਕੇ ਮੇਰੇ ਮਿੱਤਰੋ ਪੰਤਾਲੀ ਸੌ ਦੀ ਦੂਜੀ ਪੈ ਰਹੀ ਹੈ। ਜਿਹੜੇ ਜਿਹੜੇ ਭਰਾਵਾਂ ਨੇ ਪੈਸੇ ਲਾਏ ਚੇਤੇ ਰੱਖਿਓ, ਪੰਦਰਾਂ ਪੰਦਰਾਂ ਸੌ ਲੱਗਾ ਤਿੰਨਾਂ ਵੀਰਾਂ ਵੱਲੋਂ। ਸੋਲਾਂ ਵਾਲੇ ਗੁਰਲਾਲ ਦੀ ਕਹਿੰਦੇ ਦੂਜੀ ਰੇਡ ਪੰਤਾਲੀ ਸੌ ਦੀ ਹੈ। ਆਹ ਸੋਲਾਂ ਵਾਲਾ ਤੇ ਕਹਿੰਦੇ ਸੋਹਣ ਕੋਸ਼ਿਸ਼ ਕਰਦਾ। ਆਹ ਤਾਂ ਪ੍ਰੀਤ ਫੇਰ ਉਹੀ ਆ ਗਿਆ, ਮੇਰੀ ਖੁੱਲ ਗਈ ਪਟੱਕ ਦੇਣੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ। ਉਂਝ ਲੰਘਦੇ ਆ ਲੋਕ ਭਾਵੇਂ ਲੱਖ ਦੀਆਂ ਲੱਖਾਂ ਨਾਲੋਂ ਵੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ। ਇਹ ਤਾਂ ਗੋਰਾ ਆਇਆ ਹੋਇਆ, ਵੇਖਾਂਗੇ ਕਠਿਆਲੇ ਵਾਲਿਆ ਕੌਣ, ਜਠਾਲ ਵਾਲਿਆ ਲੋਪੋਕੇ ਦਾ ਰਾਣਾ ਨਿਰਮਲ ਮਹਾਨ ਕਬੱਡੀ ਖਿਡਾਰੀ ਹੈ। ਇਧਰ ਪ੍ਰੀਤ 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 ਆਓ ਟੱਕਣ ਨੂੰ ਫਿਰਦਾ, ਪਰ ਗੋਰਾ ਕਹਿੰਦੇ ਧੌਣ ਨੱਪਣ ਨੂੰ ਫਿਰਦਾ। ਆਓ ਭੱਜ ਗਿਆ ਮਨਦੀਪ ਕਰੀ ਗੱਲ।
ਆ ਗਿਆ ਮੀਰਾ ਕੋਟੀਆ ਪਾ ਸ਼ੇਰਿਆ ਬੱਬਰ ਸ਼ੇਰਾ ਕਬੱਡੀ ਖੇਡ ਮੈਦਾਨ ਵਿੱਚ ਤੇ ਪੈਂਦੇ ਆ ਪਟਾਕੇ ਯਾਰਾ ਪਾ ਲੈਣ ਦੇ, ਖੈਂਦੇ ਭਲਵਾਨੀ ਜੁੱਸੇ ਖਾ ਲੈਣ ਦੇ, ਔਰ ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਤੇ ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ, ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ।
ਸਾਡੇ ਵੀਰ ਨੇ ਉਧਰ ਦਿਲਬਾਗ ਸਿੰਘ ਜੀ ਸਰਪੰਚ ਹੋਰਾਂ ਦਾ, ਅਵਤਾਰ ਸਿੰਘ ਜੀ ਸਰਪੰਚ ਹੋਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਾਬਾ ਰਾਣਾ ਜੀ ਨੇ ਬਹੁਤ ਵੱਡੇ ਸਤਿਕਾਰ ਪੁੱਜਦੇ ਕੀਤੇ ਹੈ। ਇਹ ਮੰਨਾ ਚੱਠੂ ਆ ਮੇਰੇ ਮਿੱਤਰੋ, ਇਹਦਾ ਪੁਰਾਣਾ ਪਿੰਡ ਲਹਿੰਦੇ ਪੰਜਾਬ ਦੇ ਵਿੱਚ ਪੈਂਦਾ ਮੇਰੇ ਮਿੱਤਰੋ। ਲਹਿੰਦਾ ਪੰਜਾਬ ਨਹੀਂ ਕਹਾਂਗਾ, ਉਹ ਸਾਡਾ, ਉਹ ਆਪਣਾ। ਇਧਰ ਕਹਿੰਦੇ ਕੁਠਿਆਲੇ ਵਾਲਾ
ਵੱਡੀਆਂ ਨੇ ਉਧਰ ਕਹਿੰਦੇ ਆਪਣੇ ਸਹੁਰੇ ਪਿੰਡ ਸਰਦਾਰ ਸਵਰਨ ਸਿੰਘ ਵੀ ਆਸਲ ਤੋਂ ਉਹ ਬਾਰਡਰ ਤੋਂ ਪੁੱਜੇ ਹੋਏ ਆ
ਬਾਰਡਰ ਤੋਂ। ਇਹ ਮੈਂ ਤਾਂ ਗਿਆ ਚਮਕੌਰ, ਤੇਰੇ ਦੋ ਕੰਮ ਅੱਜ, ਇਧਰਲੇ ਬੰਨੇ ਵੀ ਲੈਣ ਮੈਨ ਲੱਗਦਾ ਮੁੰਡਾ, ਉਧਰਲੇ ਬੰਨੇ ਵੀ ਲੈਣ ਮੈਨ ਲੱਗਦਾ। ਆਹ ਵੇਖ ਭੱਜਿਆ ਫਿਰਦਾ ਸੁਰ ਸਿੰਘ। ਇਧਰ ਰਵੀ ਦਾ ਨਵਾਂ ਪਿੰਡ ਆ ਸਾਡੇ ਭਰਾ ਦਾ, ਖੇਡਿਆ ਵੀ ਬਹੁਤ ਵਧੀਆ, ਜ਼ਿੰਮੇਵਾਰੀਆਂ ਵੀ ਅਦਾ ਕਰ ਰਿਹਾ, ਕਬੱਡੀ ਪੈ ਰਹੀ ਹੈ। ਇਹ ਤਲਵਣ ਵਾਲਾ ਕਰਨ ਆ ਗਿਆ ਮਨਦੀਪ ਕਰ ਗੱਲ।
ਲਓ ਤਲਵਣ ਵਾਲਾ ਕਹਿੰਦੇ ਕਰਨ ਕਦੇ ਬੂਟੇ ਤਲਵਣ ਦੀਆਂ ਗੱਲਾਂ ਕੈਨੇਡਾ ਦੇ ਮੈਦਾਨਾਂ ਵਿੱਚ ਚੱਲ ਗਿਆ ਮੇਰੇ ਮਿੱਤਰੋ। ਤਲਵਣ ਵਾਲੇ ਗੱਭਰੂ ਦੀ ਰੇਡ ਪਈ ਹੈ, ਜ਼ਿਲ੍ਹਾ ਜਲੰਧਰ ਆ, ਮੁੰਡੇ ਦਾ ਬੜਾ ਤੇਜ਼ ਆ। ਲਓ ਸਾਹਮਣੇ ਟੱਕਰ ਇਹ ਆ ਕਹਿੰਦੇ ਮੇਰੇ ਕੋਲ ਲੋਪੋ ਵਾਲਾ ਰਵੀ, ਲਓ ਲੋਪੋ ਦੀ ਧਰਤੀ ਆ, ਖੇਡ ਮੈਦਾਨ 'ਚ ਕਦੇ ਕੋਸ਼ਿਸ਼ ਕਰ ਰਿਹਾ ਤੇ ਨੰਬਰ ਧਾਵੀ ਨੇ ਜੁੜ ਪਈਆਂ। ਬਹੁਤ ਬਹੁਤ ਧੰਨਵਾਦ ਮਤਾਣਾ ਭੈਣਾਂ ਦਾ। ਲਓ ਕਾਕਾ ਆ ਗਿਆ ਅੰਮੀ ਸ਼ਾਹ ਵਾਲਾ।
ਲਓ ਕਹਿੰਦੇ ਜੰਮ ਆ ਗਿਆ ਖੇਡ ਕਬੱਡੀ ਦਾ। ਅਮਿਤ ਸ਼ਾਹ ਦਾ ਕਾਕਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ। ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਉਹਨਾਂ ਦਾ ਇਲਾਕਾ ਮੇਰੇ ਮਿੱਤਰੋ, ਦੱਸਣ ਦੀ ਲੋੜ ਨਹੀਂ। ਆਓ ਅਮਿਤ ਸ਼ਾਹ ਵਾਲਾ ਕਹਿੰਦੇ ਗੱਭਰੂ ਕਬੱਡੀ ਪਾਉਣ ਦੇ ਲਈ ਵਧਿਆ। ਚਾਰ ਨੇ, ਚੌਹਾਂ ਦੇ ਵਿੱਚੋਂ ਕੌਣ? ਇਹ ਕਹਿੰਦੇ ਬਡਾਲੇ ਪਿੰਡ ਵਾਲਾ ਗੱਭਰੂ ਕੋਸ਼ਿਸ਼ ਕਰ ਰਿਹਾ ਮੇਰੇ ਮਿੱਤਰੋ। ਵਸਦਾ ਜਿੱਥੇ ਲੱਭ ਰਹਿੰਦਾ ਅਮਰੀਕਾ ਵਿੱਚ, ਉਹਨੇ ਵੀ ਵੱਡੇ ਮਾਨ ਸਨਮਾਨ। ਸੋਲਾਂ ਵਾਲੇ ਆ ਜਾ ਢੇਰੀਆਂ ਦੇ ਲਾਗੇ ਯਾਰਾ ਜੱਟਾ। ਓਏ ਪੰਤਾਲੀ ਸੌ ਦੀ ਤੀਜੀ ਪੈਣੀ ਹੈ। ਪੰਦਰਾਂ ਪੰਦਰਾਂ ਸੌ ਜਿਹੜੇ ਵੀਰਾਂ ਨੇ ਲਾਇਆ ਕੱਢ ਲੋ ਯਾਰਾ। ਆਹ ਪ੍ਰੀਤ ਨਾਲ ਪੰਗਾ ਪੈ ਗਿਆ। ਇੱਕ ਪਾਸੇ ਫੂਲਾ ਬਰਨਾਲੇ ਵਾਲਾ, ਇਹ ਗਵਾਂਢੀ ਗਵਾਂਢੀ ਹੈ, ਇਹ ਗਵਾਂਢੀ ਗਵਾਂਢੀ ਹੈ। ਆਓ ਸਾਹਮਣੇ ਬੱਲੇ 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 ਬੱਲੇ, ਆਓ ਬੱਲੇ ਬੱਲੇ, ਆਓ ਬੱਲੇ ਬੱਲੇ ਕਰਵਾ ਗਿਆ ਮੁੰਡਾ। ਇਹਦਾ ਵੀ ਸਰਾ ਹੋ ਜਾਊਗਾ ਤੇ ਝੜ ਜੂ ਸਰੀਰ ਨਾਲੋਂ।
ਕੰਡ ਮਿੱਤਰੋ ਝੜਜੂ ਸਰੀਰਾਂ ਨਾਲੋਂ ਕੰਡ ਵਿੱਚ ਜੁੱਲੀ ਆ ਗਿਆ ਬੱਲਪੁਰਗਾ, ਬਟਾਲੇ ਦੇ ਲਾਗੇ ਮੁੰਡੇ ਦਾ ਪਿੰਡ ਆ ਬੱਲਪੁਰਗਾ, ਬਾਬੇ ਮੱਗੇ ਦੇ ਪੇਂਡੂ ਦੀ ਪਈ ਹੋਈ ਰੇੜ ਇਹ ਆ ਗੁਰਦਾਸਪੁਰਗਾ। ਮਲਵਈ ਕੌਡੀਆਂ ਪਾਉਂਦੇ ਤੇ ਮਾਝੀ ਜੱਫੇ ਲਾਉਂਦੇ, ਚਾਰੇ ਪਾਸੇ ਖੇਡਣ ਜਾ ਮੁੰਡੇ ਦੁਆਬੀਆਂ ਦੇ ਆ, ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ।
ਇਹ ਆਹ ਬੱਲੇ ਬੱਲੇ ਰੂਬੀ ਤਲਵਣ ਸਾਡਾ ਭਰਾ ਮੇਰੇ ਮਿੱਤਰੋ, ਤਗੜਾ ਖੇਡਿਆ ਮੱਲ, ਬੜੇ ਠਰਮੇ ਵਾਲਾ, ਬੜਾ ਠੰਡੇ ਜਿਹੇ ਸੁਭਾਅ ਦਾ ਮੱਲ ਮੇਰੇ ਮਿੱਤਰੋ ਕਬੱਡੀ ਪਾ ਰਿਹਾ। ਉਧਰ ਕਠਿਆਲੇ ਵਾਲਾ ਤਿਆਰ ਹੈ, ਨਾਲ ਕਹਿੰਦੇ ਲੋਪੋਕੇ ਪਿੰਡ ਵਾਲਾ ਚੋਬਰ ਮੇਰੇ ਮਿੱਤਰੋ, ਭਾਲੇ ਬੱਲੇ ਠੱਠੇ ਦੇ ਪਿੰਡਾਂ ਦੇ ਕੋਲੋਂ ਚੱਲ ਕੇ ਆਇਆ ਨੌਜਵਾਨ ਗਮਾਨਪੁਰੀਆ ਗਿੰਦਾ ਵੀ ਕਹਿੰਦੇ ਇੰਡੀਆ ਪੁੱਜਾ ਹੋਇਆ। ਬਿੱਲੇ ਗਿੱਲ ਦੀਨੇ ਵਾਲੀਏ ਦਾ ਮਾਨ, ਪਿਆਰ ਨਾਲ ਪਿਆਰ ਨਾਲ ਪਿਆਰ ਤੋਂ ਜ਼ੋਰਦਾਰ। ਆਹ ਕਹਿੰਦੇ ਪੰਦਰਾਂ ਸੌ ਦੀ ਕਬੱਡੀ ਹੈ, ਆਹ ਨੱਕੋ ਨੱਕ ਸੜਕ ਭਰ ਗਈ ਹੈ, ਨੱਕੋ ਨੱਕ ਬੰਨ ਭਰ ਗਿਆ। ਕਾਲੇ ਕੇ ਪਿੰਡ ਦੇ ਸੇਵਕ ਦਾ ਇਲਾਕਾ ਇਧਰਲੇ ਬੰਨੇ ਨੌਜਵਾਨ ਗੱਭਰੂ ਦਾ। ਆਹ ਪੰਦਰਾਂ ਸੌ ਦੀ ਕਬੱਡੀ ਆਹ ਲਿਆਓ ਭਾਈ, ਪੰਦਰਾਂ ਸੌ, ਪੰਦਰਾਂ ਪੰਦਰਾਂ ਸੌ, ਪੰਤਾਲੀ ਸੌ ਇਕੱਠਾ ਕਰਕੇ ਲਾਓ। ਯੂ ਐਸ ਏ ਵਾਲਾ ਵੀਰ ਸਾਡਾ ਤੇ ਨਾਲ ਭਰਾ ਸਾਡੇ। ਲੋ ਵੀਰੇ, ਉਹਨੂੰ ਪੈਸੇ ਦਿਓ ਭਰਾ ਬਣ ਕੇ। ਅਵਤਾਰ ਸਿੰਘ ਜੀ ਸਰਪੰਚ, ਪੰਤਾਲੀ ਸੌ ਲੱਗਾ ਸੀ ਭਾਈ, ਉਹ ਜਿਹੜਾ ਸੋਲਾਂ ਦੇ ਗੁਰਲਾਲ ਦਾ ਵੀਰਾਂ ਤੱਕ ਪਹੁੰਚਦਾ ਕਰੋ। ਆ ਦਿਓ ਯਾਰਾ ਨੌਜਵਾਨ ਹੈ। ਔਰ ਅਵਤਾਰ ਸਿੰਘ ਜੀ ਸਾਡੇ ਸਰਪੰਚ ਦਲਸ਼ੇਰ
ਕਰਾਂਗੇ ਸ੍ਰੀਮਾਨ ਸੰਤਵਾਂਪੁਰ ਚ ਬਾਬਾ ਜੀ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਸਿੰਘ ਸਾਹਿਬ, ਜਿਨ੍ਹਾਂ ਦੇ ਚੜ੍ਹਦੀ ਕਲਾ ਦੇ ਲਈ ਸਾਡੇ ਨਿਰਵੈਰ ਸਿੰਘ ਜੀ ਮਾਨਾ, ਗੁਰਚੇਤ ਸਿੰਘ ਜੀ ਜੋੜਗਾ ਤੇ ਤਰਸਦੀਪ ਉਹਨਾਂ ਦੇ ਪਿਆਰ
ਵੱਡੀ ਹੈ। ਆਹ ਸਾਹਮਣੇ ਸਾਂਵਲਾ ਜਿਹਾ ਰੰਗ, ਮੇਰੇ ਸਾਂਵਲੇ ਜਿਹੇ ਰੰਗ ਤੇ ਨਾ ਜਾਈਂ ਤੇ ਮਾਂ ਮੈਨੂੰ ਚੰਨ ਆਖਦੀ। ਕਨਵਰ ਗਰੇਵਾਲ ਕਰਦਾ ਹੁੰਦਾ ਕਿ ਗੀਤ ਦੇ ਵਿੱਚ ਗੱਲ ਕਿ ਮੇਰੇ ਸਾਂਵਲੇ ਜਿਹੇ ਰੰਗ ਤੇ ਨਾ ਜਾਈਂ ਤੇ ਮਾਂ ਮੈਨੂੰ ਚੰਨ ਆਖਦੀ। ਇਹ ਚੰਨ ਵਰਗਾ ਮਾਪਿਆਂ ਲਈ ਆ, ਚੰਨ ਵਰਗਾ ਸਾਡੀ ਖੇਡ ਕਬੱਡੀ ਲਈ ਆ। ਹੀਰਿਆ ਸਾਹਮਣੇ ਫੇਰ ਨੌਜਵਾਨ ਭਿੰਦਾ ਕਹਿੰਦੇ ਮਿਆਦੀ ਵਾਲਾ ਕਬੱਡੀ ਪਾਉਣ ਲਈ ਵਧਿਆ। ਆਹ ਸਿਰੇ ਦਾ ਮੈਚ ਹੈ, ਮੁੱਠਿਆਂ ਵਾਲਾ ਪਿੰਡ ਹੈ, ਸ਼ਹੀਦ ਬਾਬਾ ਵੀਰ ਸਿੰਘ ਦਾ ਮੇਲਾ ਚੱਲਦਾ।
ਤੇ ਗੱਲਾਂ ਕਹਿੰਦੇ ਅਮਰ ਉਮਰਾਂ ਨਗਰ ਦੇ ਚੱਲੀਆਂ ਖੁੱਲੇ ਖਾੜੇ ਲੱਗੇ ਕਿ ਗੱਲ ਚੱਲੀ ਕਿ ਮੇਰੇ ਸਾਹਮਣੇ ਜੇ ਰੰਗ ਤੇ ਨਾ ਜਾਈ ਕਿ ਮਾਂ ਮੈਨੂੰ ਚੰਨ
ਸੱਦੇ ਦੇ ਰਿਹਾ ਵੀ ਕਹਿੰਦੇ ਦਦੇਹਰ ਸਾਹਿਬ ਦੇ ਵਿੱਚ ਕੱਪ ਖੇਡਿਆ ਜਾਣਾ, ਵੈਸਟਰਨ ਮੋਟਰਸਾਈਕਲ ਦਿੱਤੇ ਜਾਣੇ ਆ। ਛੇ ਤਰੀਕ ਹੀ ਕਹਿੰਦੇ ਜਿਹੜੀਆਂ ਰੌਣਕਾਂ ਉਹ ਲੱਗਣਗੀਆਂ ਦੌਲੇ ਵਾਲੇ ਪਿੰਡ ਦੇ ਵਿੱਚ। ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸੱਦੇ ਦੇ ਰਹੇ ਆ ਦੌਲੇ ਵਾਲੀਏ, ਕੁਮਾਰ ਸਾਹਿਬ ਜੀ ਸੱਦੇ ਦੇ ਰਹੇ ਆ। ਔਰ ਸਾਹਮਣੇ ਕਹਿੰਦੇ ਬਾਰਾਂ ਤਰੀਕ ਨੂੰ ਸੰਭਾਲ ਸੱਚ ਪਟਾਕੇ ਪੈਣੇ ਆ। ਤੇਰਾਂ ਤਰੀਕ ਨੂੰ ਭੂਰਿਆਂ ਦੇ ਵਿੱਚ ਕਹਿੰਦੇ ਇੱਕੋ ਮੈਚ ਦਾ ਓਏ ਢਾਈ ਤਿੰਨ ਚਾਰ ਪੰਜ ਲੱਖ ਦਿੱਤਾ ਜਾਣਾ ਮੇਰੇ ਮਿੱਤਰੋ। ਇਹ ਸਾਬੂ ਹੈ।
ਬੂਟੇ ਉਮਰੀ ਦੇ ਵੀਰ ਦੇ ਪਿੰਡ ਸਰਬ ਸਾਂਝਾ ਮੇਲਾ ਹੋਣਾ, ਵੱਡਾ ਕੱਪ ਤੇ ਮੁੱਠ ਵਾਲਿਆਂ ਨੂੰ ਵੀ ਖੁੱਲੇ ਸੱਦੇ ਜ਼ਰੂਰ ਪੁੱਜਣਾ। ਉਧਰ ਸਾਡੇ ਕੁਲਦੀਪ ਸਿੰਘ ਜੀ ਬਾਬਾ ਵੀਰ ਜੀ ਦਾ ਧੰਨਵਾਦ ਕਰਾਂਗੇ ਤੇ ਅਵਤਾਰ ਸਿੰਘ ਜੀ ਸਰਪੰਚ, ਆਕਾਸ਼ ਗਿੱਲ, ਗੋਪੀ ਭੁੱਲਰ ਨਾਲ।
ਜਿਹੜੇ ਨੰਬਰ ਹੈ ਨੋਟ ਕਰੀਏ। ਉਧਰ N R I kabaddi club Nakodar ਦੀ ਆ ਸਾਊਂਡ ਤੋਂ ਯਾਰ ਥੋੜਾ ਥੋੜਾ ਪਾਸੇ ਹੋ ਜਾਓ ਭਰਾ ਬਣ ਕੇ ਯਾਰ।
N R I Nakodar the team ਦੇ ਨੰਬਰ ਜਿਹੜੇ ਨੇ ਉਹ ਨੇ ਬਾਈ ਨੰਬਰ, ਸਾਢੇ ਬਾਈ ਨੰਬਰ, ਤੇ ਮਾਝਾ ਕਬੱਡੀ ਕਲੱਬ ਦੀ ਟੀਮ ਦੇ ਨੰਬਰ ਆ ਜਿਹੜੇ ਇੱਕੀ, ਇੱਕੀ ਤੇ ਸਾਢੇ ਬਾਈ ਦੇ ਨਾਲ ਕੁੱਲ ਮਿਲਾ ਕੇ ਇੱਕੋ ਨੰਬਰ ਦਾ ਫਰਕ ਆ ਜੀ। ਅੰਬਾ ਜੀ ਹੁਣ ਦਾ ਪਿੱਛੇ ਨੂੰ ਹੋਈਏ ਗਰਾਊਂਡ ਚੋਂ ਭਰਾ ਬਣ ਕੇ ਯਾਰ।
ਖਿਡਾਰੀਆਂ ਦਾ ਮਾਣ ਕਰ ਕਰਨ ਤਲਵਣ ਵਾਲਾ ਕਿ ਹੁਣ ਗੱਲ ਬਣੀ ਏ ਤੂੰ ਦੱਸ ਮਿੱਤਰਾ, ਕਿ ਆਉਂਦੀ ਹੈ ਕਬੱਡੀ ਚ ਚੱਸ ਮਿੱਤਰਾ, ਕਿ ਮੁੱਠੇ ਵਾਲੀ ਜੋ ਇਕੱਠਾ ਹੋਏ ਪੰਜਾਬ ਹੋ ਗਿਆ, ਔਰ ਰਾਜੇ ਖੇਲੇ ਕੰਮ ਜਿੰਦਾਬਾਦ ਹੋ ਗਿਆ। ਇਹ ਵੀ ਬਾਈ ਤੇਰਾ ਸਤਿਕਾਰ ਆ, ਪਰ ਸਾਨੂੰ ਗੱਲ ਕਰ ਲੈਂਦੇ ਖੇਡ ਕਬੱਡੀ।
ਵੀਰ ਬਣ ਕੇ ਮੈਂ ਪਹਿਲਾਂ ਕਿਹਾ ਭਾਈ ਤੁਹਾਡੇ ਨਾਲ ਦਾ ਹੋਇਆ, ਜਿੰਨੇ ਵਧੀਆ ਪਲੇਅਰ ਆ, ਜਿੱਦਾਂ ਦਾ ਵਧੀਆ ਪ੍ਰਬੰਧ ਆ, ਪਰ ਉਦਾਂ ਦਾ ਬੋਲਿਆ ਨਹੀਂ ਜਾ ਰਿਹਾ। ਆਓ ਸਾਹਮਣੇ ਜੂਲੀ ਪਲਪੁਰੀਆ ਕਬੱਡੀ ਪਾ ਰਿਹਾ। ਲੈ ਵੀ ਜੱਗਿਆ ਕਰਾ ਦੇ ਧੰਨ ਧੰਨ। ਜਿਹੜੇ ਮੁੰਡਿਆਂ ਨੇ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਲੱਖਾਂ ਰੁਪਈਆ ਕਬੱਡੀ ਨੂੰ ਦੇਣਾ, ਮੈਂ ਉਹਨਾਂ ਭਰਾਵਾਂ ਦਾ ਧੰਨਵਾਦ ਕਰਦਾ। ਆਓ ਸਮੁੱਚੇ ਪਿੰਡ ਦਾ ਵੇਖੋ ਵੇਖੋ ਇਹਦਾ ਪਿਆਰ ਨਾਲ ਥੋੜਾ ਗੁਰੂ ਘਰ ਵਰਗਾ ਹੁੰਦਾ।
ਲੈ ਵੀ ਬੂਟਾ ਹੈ ਤਾਂ ਸਰਪੰਚ ਆ ਵੀਰਾ ਰਤੋਲਗਾ, ਪਰ ਗਰਾਊਂਡ ਦਾ ਕੋਈ ਰੂਲ ਆ ਮੇਰਾ ਵੀਰ, ਬਹੁਤ ਤੇਰਾ ਧੰਨਵਾਦ ਆ ਕਿਉਂਕਿ ਸਾਡੇ ਹੀਰੇ ਆ।
ਵੀ ਬੱਟਾਂ ਨੂੰ ਇੱਕ ਬੇਨਤੀ ਆ ਵੀ ਜਿਹੜਾ ਕੋਈ ਨੰਬਰ ਹੋਲਡ ਨਹੀਂ ਕੀਤਾ ਜਾਣਾ ਹੀਰੇ, ਇਹ ਪਲੇਅਰ ਦੋਵਾਂ ਟੀਮਾਂ ਦੇ ਨੋਟ ਕਰਨ, ਕੋਈ ਹੋਲਡ ਨਹੀਂ, ਕੋਈ ਰੀਪਲੇ ਨਹੀਂਗਾ। ਸਿੱਧੇ ਜਿਹੜੇ ਫੈਸਲੇ ਆ ਉਹ ਐਨ ਭਰਾ ਬਣ ਕੇ ਆਪ ਹੀ ਸੋਚ ਸਮਝ ਕੇ ਕਰਿਓ। ਆਓ ਸਾਹਮਣੇ ਰਾਣਾ ਲੋਪੋ ਕੇ ਪਿੰਡ ਵਾਲਾ ਮੇਰੇ ਮਿੱਤਰੋ ਕਰਾਉਂਦਾ ਬਹਿ ਜਾ ਬਹਿ ਜਾ। ਆਹ ਨਹੀਂ ਰੀਸਾਂ ਧਰਤੀ ਮੁੱਠੇ ਵਾਲੇ ਦੀ, ਆਓ ਜੱਫਾ ਚੋਟੀ ਦਾ ਲੱਗ ਗਿਆ ਮੇਰੇ ਮਿੱਤਰੋ। ਇੱਕੋ ਰੇਡ ਦਾ ਇਹ ਮਾਨ ਸਨਮਾਨ ਵੱਡੇ ਪੱਧਰ ਤੇ ਕੀਤਾ ਜਾਵੇਗਾ। ਆਓ ਸਾਹਮਣੇ ਦਲਸ਼ੇਰ ਮੀਰਾ ਕੋਟੀਆ ਮਨਦੀਪ ਕਬੱਡੀ ਪਾ ਰਿਹਾ ਤੇ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਕਬੱਡੀ ਸ਼ੇਰੇ ਦੀ ਪਈ ਤੇ ਗੋਰਾ ਰਾਮੂਲਗਾ ਵੀ ਭਰਾ ਸਾਡਾ ਚੇਚੇ ਤੌਰ ਤੇ ਪੁੱਜਿਆ, ਮਹਾਂਪੁਰਸ਼ਾਂ ਨੇ ਸੇਵਾਦਾਰ ਆ। ਲਓ ਸਾਹਮਣੇ ਸ਼ੇਰੇ ਦੀ ਪਈ ਰੇਡ, ਲਓ ਸਾਹਮਣੇ ਸ਼ੇਰਾ ਆ, ਸ਼ੇਰਾ ਡੋਲੇ ਦੇ ਉੱਪਰ ਵੀਹਵੀਂ ਸਦੀ ਦੇ ਸੰਤ ਜਰਨੈਲ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦੀ ਫੋਟੋ ਖੁਦਵਾਈ ਇਸ ਨੌਜਵਾਨ ਗੱਭਰੂ ਨੇ। ਲਓ ਬਾਜਵਾ ਵਾਲੇ ਸੁੱਖੇ ਦੀ ਪਈ ਹੋਈ ਰੇਡ, ਚਾਰ ਖਿਡਾਰੀ ਤਿਆਰ ਨੇ।
ਬਾਜਵਾ ਵਾਲੇ ਸੁੱਖੇ ਦੀ ਕਬੱਡੀ ਪੈ ਰਹੀ ਹੈ। ਗੁਰਿੰਦਰ ਬਾਈ ਹੋਰੀ, ਗੁਰਮੀਤ ਬਾਈ ਹੋਰੀ, ਲਵ ਸਾਡਾ ਬਹੁਤ ਬਹੁਤ ਧੰਨਵਾਦ। ਅਗਲੀ ਰੇਡ ਕਹਿੰਦੇ ਮਿਆਦੀਆਂ ਵਾਲਾ ਭਿੰਦਾ ਮੇਰੇ ਮਿੱਤਰੋ ਕੁਲਵਿੰਦਰ ਸਾਡਾ ਵੀਰ ਬਜਾਜਾਂ ਵਾਲੇ ਪਿੰਦੂ ਹੋਰਾਂ ਦੀ ਟੀਮ ਲਈ ਖੇਡਿਆ। ਇਹਦੀ ਦੋ ਹਜ਼ਾਰ ਦੀ ਰੇਡ ਕਿਹਦੇ ਵੱਲੋਂ? ਰੇਸ਼ਮ ਲਾਟੀ ਕਹਿੰਦਾ ਵੀ ਦੋ ਹਜ਼ਾਰ ਦੀ ਆਓ ਕਹਿੰਦੇ ਜਾਫੀ ਲਈ ਹੋਵੇਗਾ ਤੇ ਨਹੀਂ ਕਹਿੰਦੇ ਰੇਡਰ ਲਈ ਹੋਵੇਗਾ। ਉਧਰ ਲਾਟੀ ਸਾਹਿਬ ਵੇਖੋ ਵੇਖੋ ਫੂਲਾ, ਉਹ ਫੂਲਾ ਰੇਸ਼ਮ ਬਾਈ ਨੇ ਪੈਸੇ ਲਾਇਆ, ਉਹ ਸਵਾਦ ਲਿਆਦਾ ਇੱਕ ਵਾਰੀ ਤਾੜੀਆਂ। ਆਓ ਕਹਿੰਦੇ ਰੇਸ਼ਮ ਲਾਟੀ ਆਹ ਵੀਰ ਨੇ ਕਹਿੰਦੇ ਦੋ ਹਜ਼ਾਰ ਦਾ ਜੱਫਾ, ਮੈਨੂੰ ਲੱਗਦਾ ਫੂਲੇ ਨੇ ਆਹ ਦੀਸ਼ੇ ਨੇ ਲਾ ਕੇ ਬੱਲੇ ਬੱਲੇ ਕਰਵਾਤੀ। ਵਾਲੇ ਦਾ ਸਾਡੇ ਭਰਾ ਦਾ ਜ਼ੀਰੋ ਜ਼ੀਰੋ ਤਿੰਨ ਸੌ ਤੇਤੀ ਪੇਜ ਤੋਂ ਔਰ ਮਾਨ ਹੈ ਖੇਡ ਕਬੱਡੀ ਦਾ। ਆਓ ਕਹਿੰਦੇ ਗੱਭਰੂ ਚੱਕ ਸਿਕੰਦਰ ਦੀ ਧਰਤੀ ਦਾ ਗੁਲਜ਼ਾਰੀ, ਬਹਿ ਜਾਓ ਜਰਾ ਪਿੱਛੇ ਨੂੰ ਹੋ ਕੇ ਮੈਚ ਸਿਰੇ ਦਾ ਬੱਲਾ ਕਠਿਆਲੇ ਵਾਲਾ ਉਹ ਬਾਲੂ ਹਿੱਕ ਤੇ ਦੀਵਾ ਕਰਾਉਂਦਾ ਧੰਨ ਧੰਨ। ਆਹ ਗੁਲਜ਼ਾਰੀ ਚੱਕ ਸਿਕੰਦਰ ਵਾਲਾ ਮੇਰੇ ਮਿੱਤਰੋ ਸਿਰੇ ਦਾ ਮੱਲ ਧੱਕੀ ਤੁਰਿਆ ਜਾਂਦਾ ਅੱਠ ਪਾਸੇ ਗੱਭਰੂਆ। ਆਹ ਨੰਬਰ ਚੱਕ ਸਿਕੰਦਰ ਵਾਲੇ ਗੁਲਜ਼ਾਰੀ ਦਾ।
ਲਵ ਯੂ ਐਸ ਏ ਵੱਲੋਂ ਚੋਬਰ ਦੀ ਰੇਡ ਦਾ ਹੋਣਾ। ਆਓ ਸਾਹਮਣੇ ਕਹਿੰਦੇ ਦੁਨੀਆ ਉੱਤੇ ਛਾ ਗਿਆ ਮੁੰਡਾ, ਇਹ ਛਾਇਆ ਹੋਇਆ ਕਬੱਡੀਆਂ ਪਾ ਪਾ ਕੇ। ਸੋਲਾਂ ਦਾ ਗੁਰਲਾਲ ਕਬੱਡੀ ਇੱਕ ਹਜ਼ਾਰ ਦੀ ਮਨਦੀਪ ਕਰੀ ਗੱਲ।
ਲਓ ਸਾਹਮਣੇ ਕਹਿੰਦੇ ਲਵ ਅਮਰੀਕਾ ਵਾਲਾ ਭਿੱਖੀ ਮੰਡੀਆਂ ਕਹਿੰਦਾ ਵੀ ਇੱਕ ਹਜ਼ਾਰ ਜਾਂ ਜਾਫੀ ਦੇ ਆ ਰੇਡਰ ਦੇ ਮਾਰ ਝਟਕਾ ਸੋਲਾਂ ਵਾਲਿਆ। ਉਹ ਲੰਮੀਆਂ ਲੰਮੀਆਂ ਲਾਂਘਾਂ ਭਰਦਾ ਤੇ ਲਾਂਘਾਂ ਦੇ ਸਿੰਘ ਪੁਰਗਾ ਮਰਦਾ, ਪਾਉਂਦਾ ਕਬੱਡੀਆਂ ਕਮਾਲ ਦੀਆਂ ਵਿੱਚ।
ਇੱਕ ਹਜ਼ਾਰ ਪ੍ਰੀਤ ਦੇ ਜੱਫੇ ਦਾ ਹੋਣਾ ਬਾਈ। ਉਹ ਬਾਬੇ ਕੁਲਦੀਪ ਦੇ ਵੱਲੋਂ ਇੱਕ ਜੱਫਾ ਪ੍ਰੀਤ ਦਾ ਇੱਕ ਹਜ਼ਾਰ ਦਾ। ਓਏ ਗੋਰੇ ਜਗਲਾਰ ਦੀ ਪਾਈ ਰੇਡ, ਆ ਗਿਆ ਸਵਾਦ, ਆ ਗਿਆ ਸਵਾਦ। ਓ ਸਾਨ ਭੜਪੇ, ਉਹ ਤਾੜੀ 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 ਤਾੜੀ, ਉਹ ਤਾੜੀ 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 ਤਾੜੀ। ਗੋਰਾ ਤੇ ਪ੍ਰੀਤ, ਗੋਰਾ ਤੇ ਪ੍ਰੀਤ,
ਆਹ ਗੋਰਾ ਤੇ ਪ੍ਰੀਤ ਆਸ਼ੇ ਮੰਗ
ਤਾੜਾ ਤਾੜਾ ਤਾੜਾ।
ਆ ਸਾਰਾ ਬੂਟੇ ਬਾਈ ਮੁੱਠੇ ਨਾਲ ਗੂੰਜ ਉੱਠਿਆ, ਉਹ ਮੁੱਠੇ ਨਾਲ ਗੂੰਜ ਉੱਠਿਆ। ਜੁੱਲੀ ਬੱਲਪੁਰਗਾ ਆ ਗਿਆ ਕਿ ਮੁੱਠੇ ਵਾਲੀ ਪਿੰਡ ਦੇ ਮੁੰਡੇ ਦੇਖ ਲਓ, ਮੁੰਡੇ ਸ਼ੌਕ ਪਕਾਉਂਦੇ ਆ, ਦਸਾਂ ਨੌ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਆ, ਖਰੇ ਖੁੱਟ ਦੀ ਪਰਖ ਇਹਨਾਂ ਨੂੰ ਗੱਲ ਕਰਦੇ ਟਣਕਾ ਕੇ।
ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ। ਆਹ ਤਰਸੇਮ ਮਾਲੇ ਦਾ ਬੈਰੀਗੇਟ ਲੱਗਾ ਹੋਇਆ, ਆਹ ਬਾਲਤਾ ਹਿੱਕ ਤੇ ਦੀਵਾ। ਆਹ ਸਾਹਮਣੇ ਕਹਿੰਦੇ ਫੂਲਾ ਸ਼ੂਸ਼ਕ ਵਾਲਾ ਲਾ ਤਗੜਾ ਜੱਫਾ। ਗੱਲ ਸੁੱਖੇ ਦੀ ਆ ਮੇਰੇ ਮਿੱਤਰੋ, ਇਧਰ ਸੁਰ ਸਿੰਘ ਵਾਲੇ ਤਾਬੇ ਦੀਆਂ ਗੱਲਾਂ ਦੁਨੀਆ 'ਚ ਹੁੰਦੀਆਂ, ਪੜਾਣੇ ਦੇ ਕੁਲਵੰਤ ਦੀਆਂ ਗੱਲਾਂ ਹੁੰਦੀਆਂ। ਔਰ ਸਾਹਮਣੇ ਕਹਿੰਦੇ ਸਪੇਨ ਵਾਲਿਆਂ ਨੇ ਇੱਕ ਲੱਖ ਰੁਪਈਆ ਦੇ ਕੇ ਮੁੰਡੇ ਦਾ ਮਾਨ ਸਨਮਾਨ ਕੀਤਾ ਹੀ ਹੋਈ ਆ ਮੇਰੇ ਮਿੱਤਰੋ। ਆਹ ਦਲਸ਼ੇਰ ਮੀਰਾ ਕੋਟੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਹਜ਼ਾਰ ਕਿਹਦੇ ਵੱਲੋਂ? ਲਵ ਸਾਡਾ ਭਰਾ ਅਮਰੀਕਾ ਵਾਲਾ ਭਿੱਖੀ ਵੰਡੀਆ ਯਾਰ। ਆਹ ਗੱਲਾਂ ਅਮਰੀਕਾ ਤੋਂ ਹੁੰਦੀਆਂ ਜਿੱਥੇ ਦਿਲਬਾਗ ਭਰਾ ਰਹਿੰਦਾ ਬਨਾਲੇ ਪਿੰਡ ਵਾਲਾ, ਅਮਨ ਸਰਪੰਚ, ਰਾਜੂ ਰਣੀਆਂ, ਕੁਲਵੀਰ ਟਵਾਣਾ, ਨੀਲਾ ਮਾੜੀ, ਧਨਵੰਤ ਸਾਡਾ ਵੀਰ। ਗੱਲਾਂ ਵੱਡੀਆਂ ਨੇ ਅਮਰੀਕਾ ਤੋਂ ਮੇਰੇ ਮਿੱਤਰੋ। ਵਰਿੰਦਰ ਪੰਜਾਬ ਪੁਲਿਸ ਤੇ ਬਾਬਾ ਕੁਲਦੀਪ ਕਹਿੰਦਾ ਪ੍ਰੀਤ ਦੇ ਹਰੇਕ ਜੱਫੇ ਦਾ ਪੰਜ ਪੰਜ ਸੌ ਹੋਵੇਗਾ। ਆਓ ਅੱਜ ਦੇ ਦਿਨ ਦਾ ਵੱਡਾ ਮੈਚ ਕਰਨ ਹੈ ਤਲਵਣ ਵਾਲਾ ਮੇਰੇ ਮਿੱਤਰੋ। ਆਓ ਚਾਰ ਨੇ, ਚੌਹਾਂ ਦੇ ਵਿੱਚੋਂ ਹਲਕਾ ਜਿਹਾ ਟੱਚ ਕੀਤਾ ਤੇ ਤਰਨ ਕਹਿੰਦੇ ਕਰਨ ਤਲਵਣ ਵਾਲਾ ਵਾਪਸ ਕਬੱਡੀ ਪਾ ਕੇ ਅਮੀਸ਼ਾ ਵਾਲਾ ਕਹਿੰਦੇ
ਲਓ ਸਾਹਮਣੇ ਅੰਮੀ ਸ਼ਾਹ ਵਾਲੇ ਕਾਕੇ ਦੀ ਰੇਡ ਪਈ ਹੋਈ ਆ, ਚਾਰ ਖਿਡਾਰੀ ਤਿਆਰ ਨੇ ਕਿ ਜਦੋਂ ਪੈਰ ਪੁੱਟਣ ਗੱਭਰੂ ਧਰਤੀ ਹਿਲਦੀ ਧਰਤੀ ਹਿਲਦੀ, ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ। ਸਰਦਾਰ ਪ੍ਰਗਟ ਸਿੰਘ ਸਰਪੰਚ ਮੁੱਠ ਵਾਲੇ ਬੈਠੇ ਆਨੰਦ ਮਾਰੇ ਪੁੱਤਰ ਜਾ ਵਸਿਆ ਅਮਰੀਕਾ ਦੀ ਧਰਤੀ ਦੇ ਸਾਡਾ ਵੀਰ ਗੁਰਵਿੰਦਰ, ਬਹੁਤ ਬਹੁਤ ਧੰਨਵਾਦ। ਬਾਬੇ ਦੀ ਕਿਰਪਾ ਨਾਲ ਬੱਲ ਗਏ ਮਿੱਤਰਾਂ ਹੀ ਚੱਲਦੇ ਟਰੱਕ ਨੇ।
ਮਿੱਤਰਾਂ ਦੇ ਚੱਲਦੇ ਟਰੱਕ ਦੀ ਦਿਲਬਾਗ ਸਰਪੰਚ ਕਹਿੰਦੇ ਪ੍ਰੀਤ ਦਾ ਇੱਕੋ ਜੱਫਾ ਇੱਕ ਹਜ਼ਾਰ ਦਾ ਹੋਵੇਗਾ। ਪ੍ਰਗਟ ਸਿੰਘ ਜੀ ਸਰਪੰਚ ਉਹਨਾਂ ਦਾ ਵੀ ਧੰਨਵਾਦ ਕਰਦੇ ਵੱਡੇ ਭਰਾਵਾਂ ਦਾ। ਲੈ ਵੀ ਪ੍ਰੀਤ ਤੇਰਾ ਇੱਕੋ ਜੱਫਾ ਲੈ ਕੇ ਆਇਆ ਮੇਰੇ ਮਿੱਤਰੋ। ਕਹਿੰਦੇ ਜਦੋਂ ਗੱਲਾਂ ਲੱਡੇ ਦੀਆਂ ਹੁੰਦੀਆਂ, ਲਵ ਅਮਰੀਕਾ ਵੱਲੋਂ ਪ੍ਰੀਤ ਦੇ ਜੱਫੇ ਦਾ ਇੱਕ ਹਜ਼ਾਰ, ਕੁੱਲ ਮਿਲਾ ਕੇ ਲੈ ਵੀ ਪ੍ਰੀਤ ਪੱਚੀ ਸੌ ਹੋ ਗਿਆ, ਤੇਰੇ ਇੱਕੋ ਜੱਫੇ ਦਾ ਪੱਚੀ ਸੌ ਹੋ ਗਿਆ ਨੌਜਵਾਨ। ਆਓ ਸਾਹਮਣੇ ਇੱਕ ਹਜ਼ਾਰ ਰੁਪਇਆ ਗੋਪੀ ਹਾਰਫ ਕੇ ਸੁਖਪਾਲ ਚੱਠੂ ਤੇ ਗੁਰਪ੍ਰੀਤ ਲਾ ਕੇ ਪੈਂਤੀ ਸੌ ਦਾ ਇੱਕੋ ਜੱਫਾ ਪ੍ਰੀਤ ਤੇਰਾ ਹੋਣਾ ਨੌਜਵਾਨ। ਚੱਕ ਅੰਦਰ ਵਾਲਾ ਗੁਲਜ਼ਾਰੀ ਕਬੱਡੀ ਪਾ ਰਿਹਾ। ਇਹ ਧਰਤੀ ਆ ਕਹਿੰਦੇ ਮੁੱਠੇ ਵਾਲੇ ਪਿੰਡ ਦੀ, ਨੋਟਾਂ ਦਾ ਮੀਂਹ ਵਰਦਾ। ਬਾਬਾ ਕੁਲਦੀਪ ਸਿੰਘ ਜੀ ਉਹਨਾਂ ਦਾ ਧੰਨਵਾਦ ਹੈ। ਆਓ ਸਾਹਮਣੇ ਪੈਂਤੀ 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 ਅੱਖਰ ਭਾਸ਼ਾ। ਆਓ ਸਾਹਮਣੇ ਪ੍ਰੀਤ ਕੋਈ ਗੱਲ ਨਹੀਂ।
ਟੀਮ ਦੇ ਵਾਸਤੇ
ਅਵਤਾਰ ਸਿੰਘ ਜੀ ਸਰਪੰਚ ਕਹਿੰਦੇ ਇੱਕ ਹਜ਼ਾਰ ਫੂਲੇ ਦੇ ਜੱਫੇ ਦਾ ਹੋਣਾ। ਇਹ ਮੁੱਠੇ ਵਾਲਾ ਪੈਂਡਾ ਨੋਟਾਂ ਦਾ ਮੀਂਹ ਵਰਦਾ ਮੇਰੇ ਮਿੱਤਰੋ। ਪੈਂਤੀ ਸੌ ਪੰਤਾਲੀ ਸੌ ਤੱਕ ਲੱਗ ਗਿਆ। ਆਓ ਸਾਹਮਣੇ ਇੱਕ ਹਜ਼ਾਰ ਦੀ ਰੇਟ ਸਾਡਾ ਲਵ ਰੇਸ਼ਮ ਲਾਟੀਆ ਕਹਿੰਦਾ ਇੱਕ ਹਜ਼ਾਰ। ਇੱਧਰ ਅਰਸ਼ ਅਰਸ਼ ਅਰਸ਼, ਆਓ ਸ਼ੇਰਾ ਭੱਜ ਤੁਰਿਆ ਮੇਰੇ ਮਿੱਤਰੋ। ਰੇਸ਼ਮ ਲਾਟੀ ਤੇ ਲਵ ਅਮਰੀਕਾ। ਇਹ ਮੈਨੂੰ ਲੱਗਦਾ ਵੀ ਜੱਫਾ ਦਾ ਸਿਰੇ ਦਾ ਲੱਗ ਗਿਆ, ਜੱਫਾ ਦਾ ਸਿਰੇ ਦਾ ਲੱਗ ਗਿਆ, ਪਰ ਸ਼ੇਰਾ ਆਓ ਡੱਕਿਆ ਗਿਆ ਘੜੇ ਤੋਂ ਕੌਲਾ।
ਓ
ਪਰੇ ਪਰੇ ਆ ਜਿੱਥੇ ਪੱਬ ਧਰਦਾ ਧਰਤੀ ਹਿਲਦੀ ਹੈ। ਪ੍ਰੀਤ ਪੈਂਤੀ ਸੌ ਲੱਗਾ ਯਾਰਾ, ਓਏ ਪੈਂਤੀ ਸੌ ਲੱਗਾ, ਪਰ ਗੋਰਾ ਆ ਦੁਨੀਆ ਦਾ ਮੰਨਿਆ ਪਰਮੰਨਿਆ ਕਹਿੰਦੇ ਸਾਊ ਜੇ ਸੁਭਾਅ ਦਾ ਮੁੰਡਾ ਹੇ। ਆ ਕੌਣ ਹੈ, ਆ ਕੌਣ ਹੈ? ਇਹ ਅਮਨ ਰਹੇਜੇ ਦਾ, ਰਿੰਕੂ ਸਮਰੇ ਦਾ, ਸੋਨੀ ਬਠਲੇ ਦਾ, ਆਹ ਕਹਿੰਦੇ ਚਹੇਤਾ ਬਾਜ ਬੈਲਜੀਅਮ ਮੰਗੇ ਟਵਾਲ ਹੋਰਾਂ ਦਾ, ਕਿਰਪਾਲ ਬਾਜਵੇ ਹੋਰਾਂ ਦਾ ਚਹੇਤਾ। ਇਹ ਨੌਜਵਾਨ ਲਾ ਤਗੜਾ ਜੱਫਾ, ਗੋਪੀ ਜਠੌਲ ਬਹਿ ਜਾ ਬਹਿ ਜਾ ਕਰਵਾ ਗਿਆ।
ਉਧਰ ਝਾੜਸਾ ਬਾਬਾ ਜੀ ਅਮਰੀਕਾ ਦੇ ਬਾਰਡਰ
ਉਧਰ ਕਰਨ ਗਿੱਲ ਕਹਿੰਦੇ ਵੀ ਪ੍ਰੀਤ ਜੱਫਾ ਲਾਵੇ ਤੇ ਸਾਡੇ ਲਈ ਇੱਕ ਹਜ਼ਾਰ ਹੋਵੇਗਾ। ਬਹੁਤ ਬਹੁਤ ਧੰਨਵਾਦ। ਰਮਨ ਕਲੇਰ ਸਾਡਾ ਵੀਰ ਹੈ, ਤਾਰੀ ਰੰਡਿਆਲੇ ਵਾਲਾ, ਜੱਗਾ ਤੂਰ ਖੋਸਿਆਂ ਤੋਂ। ਆਓ ਸਾਹਮਣੇ ਮੇਰੇ ਮਿੱਤਰੋ ਵੱਡੀਆਂ ਗੱਲਾਂ ਨੇ। ਆਹ ਕਬੱਡੀ ਇੱਕ ਹਜ਼ਾਰ ਦੀ, ਇੱਕ ਹਜ਼ਾਰ ਦੀ ਕਬੱਡੀ। ਰੇਸ਼ਮ ਲਾਟੀ ਭਰਾ ਸਾਡਾ। ਓਏ ਫੂਲਿਆ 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 ਫੂਲਿਆ, ਆਹ ਫੂਲਾਂ ਤੇ ਗੁਰਜੰਟ, ਫੂਲਾਂ ਤੇ ਗੁਰਜੰਟ। ਇਹ ਆ ਚੱਕ। ਆਹ ਨਹੀਂ, ਹਜੇ ਫੈਸਲੇ ਨਹੀਂ ਹੋਏ, ਹੁਣ ਫੈਸਲੇ ਹੋਏ ਆ।
ਹੁਣ ਤੋਂ ਮੰਨਾ ਚੱਠੂ ਕਬੱਡੀ ਪਾ ਰਿਹਾ। ਲਓ ਸਾਹਮਣੇ ਚਾਰ ਲਾ ਅਮਰੀਕਾ ਵਾਲਾ ਰੇਸ਼ਮ ਲਾਟੀ ਹੋਣੀ। ਇਹ ਤਾਂ ਕੁਲਦੀਪ ਬਾਬਾ ਕਹਿੰਦੇ ਮਾਇਆ ਦੇ ਗੱਫੇ ਵੰਡ ਰਿਹਾ ਭਰਾ ਸਾਡਾ। ਲਓ ਸਾਹਮਣੇ ਨੰਬਰ ਧਾਵੀ ਨਾਲ ਖੁੱਲੇ
ਲੈ ਵੀ ਇੱਕ ਮੇਰੀ ਬੇਨਤੀ ਆ ਵੀ ਦੋ ਕਬੱਡੀਆਂ ਲਗਾਤਾਰ ਪ੍ਰੀਤ ਲੱਗ ਗਿਆ ਵੀ ਚੱਕ ਸਿੰਦਰਾ ਗੁਲਜ਼ਾਰੀ ਕਹਿੰਦਾ ਵੀ ਮੈਨੂੰ ਪੈਸੇ ਦੇ ਦਿਓ। ਲੈ ਵੀ ਨੌਜਵਾਨ ਉਹਦਾ ਮਾਨ ਸਨਮਾਨ ਕੁਲਦੀਪ ਬਾਬਾ ਜੀ ਕਰ ਦਿਓ, ਆਪਾਂ ਸਾਰੇ ਭਰਾ ਨਾਲ ਮਿਲ ਕੇ ਆਹ ਗੁਲਜ਼ਾਰੀ ਨੂੰ ਪੈਸੇ ਦੇ ਦਿਓ ਜੀ। ਬਹੁਤ ਸਾਹਮਣੇ ਕਬੱਡੀ ਪਾ ਰਿਹਾ ਲਵ ਅਮਰੀਕਾ। ਬਾਬਾ ਢੋਲ ਚੱਕ ਲਾ, ਚੱਕ ਲਾ, ਅਖਾੜੇ ਦੀ ਸ਼ਾਨ ਹੁੰਦਾ ਢੋਲ। ਇੱਕ ਹਜ਼ਾਰ ਰੁਪਇਆ ਪ੍ਰੀਤ ਦੇ ਜੱਫੇ ਦਾ ਹੋਣਾ। ਲਵ ਸਾਡਾ ਅਮਰੀਕਾ ਤੋਂ ਭਰਾ, ਜਿਉਂਦੇ ਵਸਦੇ ਰਹਿਣ। ਉਧਰ ਰਮਨ ਕਲੇਰ ਦਾ ਇੰਗਲੈਂਡ ਤੋਂ, ਭਾਲੇ ਬੁੱਲੇ ਦਾ, ਬਿੱਲੇ ਗਿੱਲ ਦੀਨੇ ਵਾਲੀ ਦਾ, ਬਲਜਿੰਦਰ ਭਿੰਡਰ ਹੋਰਾਂ ਦਾ ਇਹ ਸਤਿਕਾਰ ਹੈ।
ਇੰਗਲੈਂਡ ਤੋਂ ਇਧਰ ਗੁਰਵਿੰਦਰ ਜੂਗੇ ਸ਼ਹੀਦੀਆਂ ਬਹੁਤ ਵੱਡੇ ਪਿਆਰ ਦਿੱਤੇ ਆ ਤੇ ਜੱਗਾ ਰਤੋਲਗੇ ਦੀ ਰਿਹਾਈ ਹੋਵੇ, ਅਰਦਾਸ ਕਰਾਂਗੇ ਸੰਗਤ ਦੀ ਗਾੜੀ ਵੀ ਉਹ ਵੀ ਰਿਹਾ ਹੋ ਗਏ, ਭਰਾ ਆਪਣੇ ਪਰਿਵਾਰ ਵਿੱਚ ਆਵੇ। ਬਹੁਤ ਬਹੁਤ ਧੰਨਵਾਦ। ਜੁੱਲੀ ਬੱਲਪੁਰੀਆ ਰੇਡ ਪਾ ਰਿਹਾ, ਸਿਰੇ ਦੀ ਟੱਕਰ ਆ। ਜੇ ਸਾਡੀ ਨਹੀਂ ਹੋਣਾ ਦੇ ਵੱਲੋਂ ਕੋਈ ਗੱਲ ਨਹੀਂ, ਕਿਤੇ ਹੋਰ ਦੀ ਹੋਈ ਸਾਨੂੰ ਗੱਲ ਰੜਕੂ ਤੇ ਕਬਜ਼ੇ ਦੀ ਪੈਲੀ ਵਾਂਗੂ ਡਾਂਗ ਖੜਕੂ। ਇਹ ਆ ਛੋਟਾ ਸੋਹਣ ਚੱਕ ਸਾਬੂ ਵਾਲਾ ਮੇਰੇ ਮਿੱਤਰੋ। ਤੇ ਨੰਬਰ ਜੁਲੀਰਾ ਤੇ ਫਿੱਡੂ ਸੱਬੇ ਵਾਂਗੂ ਪਾ ਲਿਓ ਕਬੱਡੀਆਂ, ਜਿੱਤ ਨਹੀਂ ਦੇਣੇ ਹੋਰ ਮਿੱਤਰੋ। ਆ ਸਾਹਮਣੇ ਪਏ ਕੱਪ ਕਿਨੇ ਚੁੰਮਣੇ ਲਾ ਕੇ ਡੋਲਿਆ ਪਟਾ ਦਾ ਪੂਰਾ ਜ਼ੋਰ ਮਿੱਤਰੋ। ਲਾ ਸੁੱਖਾ ਬਾਜਵਾ ਵਾਲਾ ਕਬੱਡੀ ਪਾ ਰਿਹਾ, ਚਾਰ ਨੇ ਆ ਇੱਕ ਦੀ ਟਰਾਈ ਤੇ ਨੰਬਰ ਧਾਵੀ ਦਾ।
ਬਹੁਤ ਧੰਨਵਾਦ ਹੈ ਜਿਹੜੇ ਪ੍ਰੀਤ ਦੇ ਮਾਇਆ ਦੇ ਗੱਫੇ ਉੱਥੇ ਪਹੁੰਚ ਚੁੱਕੇ ਆ। ਕੁੱਲ ਮਿਲਾ ਕੇ ਪੈਂਤੀ ਸੌ।
ਉਧਰ ਸਤਿਕਾਰ ਕਰਾਂਗੇ ਮਹਾਂਪੁਰਸ਼ਾਂ ਨੇ ਗੜਵਈ ਬਾਬਾ ਪ੍ਰਤਾਪ ਸਿੰਘ ਜੀ, ਬਾਬਾ ਜੋਗਾ ਜੀ, ਬਾਬਾ ਰਾਣਾ ਜੀ, ਸਾਰੇ ਸਤਿਕਾਰਯੋਗ ਨੇ, ਬਹੁਤ ਪਿਆਰ ਮੁਹੱਬਤ ਦਿੰਦੇ ਆ ਤੇ ਮਹਾਂਪੁਰਸ਼ਾਂ ਦੇ ਕਰਕੇ ਆ ਬੋਲ ਬੋਲ ਜਾਈਦੇ ਆ ਬਹੁਤ।
ਫਲ ਆਵੇ ਤੇ ਇੱਕ ਹਜ਼ਾਰ ਸਾਡੇ ਵੱਲੋਂ ਬਾਬਾ ਯਾਰ ਢੋਲ ਵਾਲਾ ਯਾਰ ਇੱਧਰ ਨੂੰ ਹੋ ਜਾ ਵੀਰਾ, ਜਿਉਂਦਾ ਰਹਿ, ਜਿਉਂਦਾ ਰਹਿ। ਕਬੱਡੀ ਹੋ ਰਹੀ ਆ, ਤੁਹਾਡੇ ਵਿੱਚ ਕੋਈ ਪਲੇਅਰ ਵੱਜੂਗਾ, ਕਿਸੇ ਪਲੇਅਰ ਤੇ ਸੱਟ ਲੱਗੂ ਜਾਂ ਤੁਹਾਡੇ ਲੱਗੂ, ਭਰਾ ਭਰਾ ਬਣ ਕੇ ਆਪਾਂ ਇਹ ਨਹੀਂ ਚਾਹੁੰਦੇ ਵੀ ਕਿਸੇ ਦਾ ਬਾਲ। ਦੋ ਦੋ ਰੇਡਾਂ
ਆ ਜਿਹੜੇ ਹੁਣ ਲਾਉਣੇ ਲਾ ਲਓ, ਲਾਲ ਬੂਟਾ ਕੱਢ ਲੈਂਦੇ ਪੜਾ
ਆ, ਇੱਕ ਕਬੱਡੀ ਬਾ ਮਗਰਲੀਆਂ ਤੇ ਲਵਾ ਦਿਓ ਜਿੰਨੇ ਲਾਉਣੇ ਆ।
ਦੱਸ ਦੱਸੋ ਕਿੰਨੇ ਲਾਉਣੇ ਆ।
ਆਓ ਆ ਕਬੱਡੀ ਪਹਿਲਾਂ ਤੋਂ ਮਗਰਲੀਆਂ ਦੋ ਰਹਿ ਗਈਆਂ ਨਾ ਦੋਹਾਂ ਤੇ।
ਇੱਧਰ ਰੇਸ਼ਮ ਲਾਟੀ ਤੇ ਨਾ ਅਮਰੀਕਾ ਵੱਲੋਂ ਭਿੱਖੀ ਵਾਲਾ ਇੱਕ ਹਜ਼ਾਰ, ਇੱਕ ਹਜ਼ਾਰ।
ਹਾਂ ਪਹੁੰਚ ਗਏ ਆ। ਇੱਥੇ ਆ ਜਾਓ, ਮੇਰੇ ਕੋਲੇ ਆ ਜਾਓ, ਇੱਥੇ ਆ ਜਾਓ। ਜਿਹਨੇ ਜਿਹਨੇ ਭਾਈ ਲਾਉਣੇ ਆ ਇੱਥੇ ਆ ਜਾਓ ਮੇਰੇ ਕੋਲੇ ਹੁਣ। ਇੱਕ ਮਿੰਟ, ਰੇਡਰ ਤੇ ਜੇ ਜਾਫੀ ਨੇ ਜੱਫਾ ਲਾਤਾ, ਜਾਫੀ ਦੇ ਹੋਣਗੇ ਅਗਲੇ ਪੈਸੇ ਵੀ ਇਕੱਠੇ ਕਰ ਲਓ। ਲਾ ਅਮਰੀਕਾ ਵਾਲਿਆ, ਆਪਾਂ ਉਹ ਕਬੱਡੀ ਤੇ ਲਾਉਣੇ ਆ। ਲਓ ਚਾਰ ਹਜ਼ਾਰ ਦੀ ਕਬੱਡੀ ਪਾ ਕੇ ਮਿਆਦੀ ਵਾਲਾ ਭਿੰਦਾ, ਇਹਦੇ ਤੇ ਕਿੰਨੇ ਲਾਉਣੇ ਆ ਭਾਈ ਦੱਸੋ?
ਅਸਪ੍ਰੀਤ ਕਲਸੀ
ਆ ਲਾਸਟ ਕਬੱਡੀ ਆ।
ਲਾ ਅਮਰੀਕਾ ਦੇ ਨਾਲ ਰੇਸ਼ਮ ਲਾਟੀ ਹੋਣੀ ਮਾਏ ਦੇ ਗੱਫੇ ਖੁੱਲੇ। ਲਓ ਸਿਰੇ ਦਾ ਕਰਨ ਤਲਵਣ ਦੀ ਦੱਸੀ ਕਿੰਨੇ ਲਾਉਣੇ ਦੱਸੀ ਵੀਰਿਆ, ਐ ਤੇ ਕਿੰਨੇ ਲਾਉਣੇ ਦੱਸੀ। ਪੰਜ ਸੌ ਪੰਜ।
ਪੰਜ ਸੌ ਦਾ ਲਵ ਥੋੜਾ ਯਾਰ, ਵਧਾ ਦਿਓ ਯਾਰ, ਵਧਾ ਦਿਓ, ਵਧਾ ਦਿਓ, ਵਧਾ ਦਿਓ, ਵਧਾ ਦਿਓ। ਇੱਕ ਹਜ਼ਾਰ ਪ੍ਰੀਤ ਦੇ ਜੱਫੇ ਦਾ ਬਾਬੇ ਕੁਲਦੀਪ ਵੱਲੋਂ, ਏ ਪੰਦਰਾਂ ਸੌ। ਤੇ ਮੈਚ ਵੀ ਮੁੱਕ ਗਿਆ ਲੱਗਦਾ। ਬਾਬਾ ਦਿਓ ਉਧਰ ਪੈਸੇ ਵੱਲੋਂ ਆ। ਲਵ ਸਾਡਾ ਯੂ ਐਸ ਏ ਨਾਲ ਬਾਈ ਬਲਜਿੰਦਰ ਸਾਡਾ ਭਰਾ। ਦੱਸਦੇ ਟੀਮ ਦੱਸੋ ਵੀ ਕਿਹੜੀ ਜਿੱਤੇ। ਇੱਕ, ਇੱਕ ਮਿੰਟ, ਉਹ, ਉਹ ਉੱਥੇ ਪੈਸੇ ਜਿਹੜੇ ਲੱਗੇ ਉੱਥੇ ਦੇ ਦਿਓ ਭਰਾ ਬਣ ਕੇ ਜਾ ਕੇ। ਦੱਸਦੇ ਆ ਭਾਈ ਟੀਮ ਕਿਹੜੀ ਜਿੱਤੂ ਰਹੀ ਹੈ। ਚਾਰ ਆ ਗਿਆ ਤੇਰਾ, ਉਹ ਆ ਕੇ ਦੇ ਦੇਤਾ ਉੱਥੇ ਇਕੱਠਾ ਕਰਕੇ।
ਜੱਗਾ ਰਤੋਲੀ ਦੀ ਰਹਾਈ ਲਈ ਅਰਦਾਸ ਜੀ।
ਜਿਹੜੇ ਜਿਹੜੇ ਨੰਬਰ ਨੇ N R I kabaddi club Nakodar the team ਦੇ ਸਾਢੇ ਇਕਤਾਲੀ ਤੇ ਮਾਝਾ ਲਾਇਨ ਕਬੱਡੀ ਕਲੱਬ ਦੇਵਾ ਕੋਟ ਬੁੱਢੇ ਵਾਲਾ ਸਾਡਾ ਭਰਾ ਸਾਢੇ ਪੈਂਤੀ ਨੰਬਰ ਆ, ਪੈਂਤੀ ਤੇ ਇਕਤਾਲੀ ਦੇ ਨਾਲ ਐਨ ਆਰ I Nakodar ਜੇਤੂ ਰਹੀ ਜੀ ਇਸ ਮੈਚ ਦੇ ਵਿੱਚੋਂ। ਆਖਰੀ ਕਬੱਡੀ ਪੈਂਦੇ ਤੇਰੇ ਪੈਸੇ ਆ ਗਏ ਚਾਰ ਹਜ਼ਾਰ, ਜਿਉਂਦਾ ਰਹਿ ਵੀਰ। ਜੇ ਕਿਸੇ ਨੂੰ ਨਹੀਂ ਮਿਲੇ ਅਸੀਂ ਦੇ ਦਿਆਂਗੇ ਭਾਈ, ਆ ਜਾਓ। ਉਹ ਪਹੁੰਚ ਗਏ ਆ ਬਾਬੇ ਕੁਲਦੀਪ। ਬਾਬਾ ਜੀ ਤੁਸੀਂ ਦੇ ਦੇ ਪੈਸੇ ਬਾਬਾ ਕੁਲਦੀਪ। ਹੈਂ ਮਗਰਲੀ ਮਗਰਲੀ ਕੌਡੀ ਦਾ ਵੇਖੋ ਭਾਈ ਪੰਦਰਾਂ ਸੌ ਪਹੁੰਚ ਗਏ।